ਸਤਿ ਸ਼੍ਰੀ ਅਕਾਲ। ਅੱਜ ਦੇ ਅਖਬਾਰ ਵਿਸ਼ਲੇਸ਼ਣ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਅਖਬਾਰ ਦੀਆਂ ਪ੍ਰਮੁੱਖ ਖਬਰਾਂ ਅਤੇ ਉਹਨਾਂ ਦੇ ਪਿਛੋਕੜ ਬਾਰੇ ਚਰਚਾ ਕਰਾਂਗੇ। ਭਾਖੜਾ ਬਿਆਸ ਪ੍ਰਬੰਧਨ ਬੋਰਡ B B M B, ਇਹਦੇ ਬਾਰੇ ਥੋੜ੍ਹਾ ਬਹੁਤ ਤੁਸੀਂ ਸੁਣਿਆ ਹੋਣਾ, ਇਹਦੇ ਬਾਰੇ ਜਾਣਕਾਰੀ ਲਵਾਂਗੇ। ਵੀ ਬੀ ਜੀ ਰਾਮ ਜੀ ਜਿਹੜਾ ਕਾਨੂੰਨ ਹੈ, ਇਹਨੂੰ ਬਿੱਲ ਤੋਂ ਹੁਣ ਕਾਨੂੰਨ ਬਣ ਚੁੱਕਿਆ ਹੈਗਾ। ਸਰਕਾਰ ਨਰੇਗਾ ਦੇ ਕਾਨੂੰਨ ਵਿੱਚ ਬਦਲਾਅ ਕਰਕੇ ਇਸ ਨੂੰ ਨਵਾਂ ਕਾਨੂੰਨ ਵੀ ਬੀ ਜੀ ਰਾਮ ਜੀ ਕਾਨੂੰਨ ਲੈ ਕੇ ਆਈ ਹੈ, ਇਹਦੇ ਬਾਰੇ ਜਾਣਕਾਰੀ ਲਵਾਂਗੇ। ਚੋਣ ਕਮਿਸ਼ਨ ਨੇ ਜਿਹੜੀ ਆਪਣੀ ਵਿਸ਼ੇਸ਼ ਇੰਟੈਂਸਿਵ ਰਿਵੀਜ਼ਨ ਜਿਹੜੀ ਮੁਹਿੰਮ ਚਲਾ ਰੱਖੀ ਹੈਗੀ ਹੈ, ਇਸ ਬਾਰੇ ਚਰਚਾ ਕਰਾਂਗੇ। ਸੁਪਰੀਮ ਕੋਰਟ ਨੇ ਸਰਕਾਰ ਦੀ ਜਿਹੜੀ ਅਰਾਵਲੀ ਪਰਬਤ ਲੜੀ ਬਾਰੇ ਜੋ ਨਿਯਮ ਸੀਗੇ ਉਸ ਨੂੰ ਸਵੀਕਾਰ ਕੀਤਾ ਸੀਗਾ। ਉਸ ਤੋਂ ਬਾਅਦ ਕੀ ਹੈ, ਲੋਕਾਂ ਵੱਲੋਂ ਉਹ ਕੀ ਹੈ ਵਿਦਰੋਹ ਕੀਤਾ ਜਾ ਰਿਹਾ, ਜਾਣਕਾਰੀ ਲਵਾਂਗੇ ਕਿਹੜੇ ਨਿਯਮ ਸੀਗੇ ਤੇ ਅਰਾਵਲੀ ਪਰਬਤ ਲੜੀ ਬਾਰੇ ਜਾਣਕਾਰੀ ਲਵਾਂਗੇ। ਯਾਦਾਂ ਸਾਲ ਦੋ ਹਜ਼ਾਰ ਪੱਚੀ ਦੀਆਂ, ਦੋ ਹਜ਼ਾਰ ਪੱਚੀ ਵਿੱਚ ਕਿਹੜੀਆਂ ਪ੍ਰਮੁੱਖ ਘਟਨਾਵਾਂ ਹੋਈਆਂ ਪੰਜਾਬ ਵਿੱਚ ਤੇ ਦੇਸ਼ ਵਿੱਚ, ਉਹਨਾਂ ਬਾਰੇ ਇੱਕ ਚਾਨਣਾ ਪਾਵਾਂਗੇ। ਰੂਸ ਤੇ ਯੂਕਰੇਨ ਦਾ ਜਿਹੜਾ ਜੰਗ ਹੈ, ਇਹ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ। ਹੁਣ ਫਿਰ ਕੀ ਹੈ, ਰੂਸ ਨੇ ਜਿਹੜੀ ਯੂਕਰੇਨ ਦੀ ਰਾਜਧਾਨੀ ਹੈ ਕੀਵ, ਉੱਥੇ ਹਮਲਾ ਕੀਤਾ ਹੈਗਾ, ਉਸ ਬਾਰੇ ਖਬਰ ਕੀ ਹੈ, ਉਸ ਬਾਰੇ ਗੱਲ ਕਰਾਂਗੇ। ਥਾਈਲੈਂਡ ਤੇ ਕੰਬੋਡੀਆ ਵਿਚਕਾਰ ਕੀ ਹੈ ਜਿਹੜਾ ਸਮਝੌਤਾ ਹੋਇਆ, ਇਹਨਾਂ ਵਿਚਕਾਰ ਕੀ ਹੈ ਜ਼ਮੀਨ ਨੂੰ ਲੈ ਕੇ ਆਪਸੀ ਲੜਾਈ ਚੱਲ ਰਹੀ ਸੀ ਉਹ, ਪਰੰਤੂ ਹੁਣ ਇਹਨਾਂ ਨੇ ਸਮਝੌਤਾ ਕੀਤਾ ਹੈਗਾ। All India tiger estimate ਜਿਹੜੀ ਦੋ ਹਜ਼ਾਰ ਬਾਈ ਦੀ ਟਾਈਗਰ ਸੈਂਸਸ ਹੈ, ਉਸ ਬਾਰੇ ਜਾਣਕਾਰੀ ਲਵਾਂਗੇ। ਅਖੀਰ ਤੇ ਕੁਝ One Liner ਇਹਨਾਂ ਬਾਰੇ ਚਰਚਾ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਅੱਜ ਦੇ ਗੁਰਬਾਣੀ ਸ਼ਬਦ ਤੋਂ। ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ। ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ ਕਿ ਰੁੱਖਾ ਬੋਲਣ ਨਾਲ, ਫਿੱਕਾ ਬੋਲਣ ਨਾਲ ਕਿ ਮਨੁੱਖ ਦਾ ਤਨ ਤੇ ਮਨ ਦੋਵੇਂ ਹੀ ਫਿੱਕੇ, ਗੁਣਾਂ ਤੋਂ ਸੱਖਣੇ ਹੋ ਜਾਂਦੇ ਹਨ। ਮਤਲਬ ਕਿ ਸਾਨੂੰ ਮਾੜਾ ਬੋਲਣਾ ਨਹੀਂ ਚਾਹੀਦਾ। ਮਾੜਾ ਬੋਲਣ ਵਾਲਾ ਇਨਸਾਨ ਅੰਦਰੋਂ ਵੀ ਕੀ ਕੌੜਾ ਹੋ ਜਾਂਦਾ ਹੈਗਾ। ਪੰਜਾਬ ਸਰਕਾਰ ਨੇ B B M B ਦੇ ਜਿਹੜਾ ਸੌਰ ਊਰਜਾ ਪ੍ਰੋਜੈਕਟ ਇਸ ਨੇ ਲਗਾਉਣਾ ਸੀਗਾ, ਉਸ ਤੇ ਰੋਕ ਲਗਾ ਦਿੱਤੀ ਹੈ। ਇਹ ਜਿਹੜਾ ਪ੍ਰੋਜੈਕਟ ਹੈ B B M B ਨੇ ਹੁਸ਼ਿਆਰਪੁਰ ਦੇ ਤਲਵਾੜਾ ਇਲਾਕੇ ਵਿੱਚ ਲਗਾਉਣਾ ਸੀਗਾ। ਇਹ ਅਠਾਰਾਂ ਮੈਗਾਵਾਟ ਦਾ ਬਿਜਲੀ ਸੂਰਜੀ ਊਰਜਾ ਬਿਜਲੀ ਪ੍ਰੋਜੈਕਟ ਸੀਗਾ। ਜਿਹੜਾ B B M B ਹੈ, ਇਸ ਨੇ ਅੱਗੇ ਇਹ ਜਿਹੜਾ ਕੰਮ ਹੈ ਸੂਰਜੀ ਊਰਜਾ ਜਿਹੜਾ ਪ੍ਰੋਜੈਕਟ ਲਗਾਉਣ ਦਾ ਕੰਮ ਸਤਲੁਜ ਜਲ ਵਿਦਯੁਤ ਨਿਗਮ ਲਿਮਟਿਡ ਨੂੰ ਸੌਂਪ ਰੱਖਿਆ ਸੀਗਾ। B B M B ਦੀ ਜਿਹੜੀ ਸਥਾਪਨਾ ਹੈ ਪੰਜਾਬ ਪੁਨਰਗਠਨ ਐਕਟ ਉੱਨੀ ਸੌ ਛਿਆਹਠ ਤਹਿਤ ਕੀਤੀ ਗਈ। ਇਹ ਭਾਰਤ ਸਰਕਾਰ ਦਾ ਜਿਹੜਾ ਬਿਜਲੀ ਮੰਤਰਾਲਾ ਹੈ, ਮਿਨਿਸਟਰੀ ਆਫ ਪਾਵਰ ਦੇ ਅਧੀਨ ਇੱਕ ਵਿਧਾਨਕ ਸੰਸਥਾ ਸਟੈਚੂਟਰੀ ਬੋਡੀ ਹੈ, ਭਾਵ ਇਹਨੂੰ ਕਾਨੂੰਨੀ ਦਰਜਾ ਹਾਸਿਲ ਹੈ। ਸ਼ੁਰੂ ਵਿੱਚ ਇਸ ਨੂੰ ਭਾਖੜਾ ਮੈਨੇਜਮੈਂਟ ਬੋਰਡ ਕਿਹਾ ਜਾਂਦਾ ਸੀ, ਪਰੰਤੂ ਉੱਨੀ ਸੌ ਛਿਹੱਤਰ ਵਿੱਚ ਜਿਹੜਾ ਬਿਆਸ ਦਾ ਪ੍ਰੋਜੈਕਟ ਹੈ ਉਹ ਪੂਰਾ ਹੋ ਗਿਆ ਤਾਂ ਇਹਦੇ ਵਿੱਚ ਕੀ ਹੈ ਬਿਆਸ ਨੂੰ ਵੀ ਸ਼ਾਮਲ ਕਰ ਦਿੱਤਾ ਗਿਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਇਹਦਾ ਨਾਂ ਕਰ ਦਿੱਤਾ ਗਿਆ। ਇਹਦੇ ਕੰਮ ਕੀ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ B B M B ਦੇ? ਪਾਣੀ ਦਾ ਪ੍ਰਬੰਧਨ, ਜਿਹੜੇ ਸਤਲੁਜ ਤੇ ਬਿਆਸ ਦਰਿਆ ਦੇ ਜਿਹੜੇ ਪਾਣੀ ਦੇ ਵਹਾਅ ਨੂੰ ਨਿਯੰਤਰਿਤ ਕਰਨਾ, ਇਹਦੇ ਤੇ ਜਿਹੜੇ ਡੈਮ ਲੱਗੇ ਹੈ ਭਾਖੜਾ ਡੈਮ, ਪੌਂਗ ਡੈਮ ਤੇ ਪੰਡੋਹ ਡੈਮ, ਇਹਨਾਂ ਦੀ ਦੇਖਭਾਲ ਕਰਨਾ ਤੇ ਇਹਨਾਂ ਰਾਹੀਂ ਪਾਣੀ ਛੱਡਣਾ। ਬਿਜਲੀ ਉਤਪਾਦਨ, ਜਿਹੜਾ ਬਿਜਲੀ ਨਾਲ ਉਤਪਾਦਨ ਹੁੰਦਾ ਹੈਗਾ, ਠੀਕ ਹੈ, ਇਹਦੇ ਤੋਂ ਜਿਹੜਾ ਬਿਜਲੀ ਬਣੀ ਉਹ ਕੀ ਉੱਤਰੀ ਭਾਰਤ ਦੇ ਜਿਹੜੇ ਰਾਜਾਂ ਨੂੰ ਉਹਨਾਂ ਨੂੰ ਸਪਲਾਈ ਕਰਦਾ ਹੈਗਾ। ਸਿੰਚਾਈ, ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਜਿਹੜੇ ਖੇਤੀਬਾੜੀ ਖੇਤਰਾਂ ਨੂੰ ਕੀ ਪਾਣੀ ਵੰਡਦਾ ਹੈਗਾ, ਇਹ ਡੈਮਾਂ ਤੋਂ ਪਾਣੀ ਛੱਡਦਾ ਹੈਗਾ, ਠੀਕ ਹੈ, ਤੇ ਅੱਗੇ ਜਾ ਕੇ ਇਹ ਪੰਜਾਬ, ਹਰਿਆਣਾ, ਰਾਜਸਥਾਨ ਦੇ ਜਿਹੜੇ ਖੇਤਾਂ ਵਿੱਚ ਪਾਣੀ ਪਹੁੰਚਦਾ ਹੈਗਾ। ਕਿਹੜੇ ਕਿਹੜੇ ਮਹੱਤਵਪੂਰਨ ਪ੍ਰੋਜੈਕਟ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ? ਭਾਖੜਾ ਡੈਮ ਹੈ ਸਤਲੁਜ ਦਰਿਆ ਤੇ ਸਥਿਤ ਹੈ, ਹਿਮਾਚਲ ਪ੍ਰਦੇਸ਼ ਵਿੱਚ ਬਣਿਆ ਹੋਇਆ ਹੈਗਾ, ਠੀਕ ਹੈ। ਜਿੱਥੇ ਜਲ ਭੰਡਾਰ ਹੈ ਉੱਥੇ ਉਹ ਗੋਬਿੰਦ ਸਾਗਰ ਝੀਲ ਹੈ। ਗੋਬਿੰਦ ਸਾਗਰ ਝੀਲ ਵਿੱਚ ਕੀ ਭਾਖੜਾ ਡੈਮ ਲਗਾ ਕੇ ਪਾਣੀ ਸਟੋਰ ਕੀਤਾ ਜਾਂਦਾ ਹੈ।
ਪੌਂਗ ਡੈਮ ਇਹ ਬਿਆਸ ਦਰਿਆ ਤੇ ਸਥਿਤ ਹੈ। ਇਹ ਇੱਕ ਰਾਮਸਰ ਸਾਈਟ ਵੀ ਹੈ। ਭਾਰਤ ਵਿੱਚ ਕੁੱਲ ਕਿੰਨੀਆਂ ਰਾਮਸਰ ਸਾਈਟ ਹਨ? ਪੰਜਾਬ 'ਚ ਕਿੰਨੀਆਂ ਹਨ? ਪੰਡੋਹ ਡੈਮ ਇਹ ਬਿਆਸ ਦਰਿਆ ਦੇ ਪਾਣੀ ਨੂੰ ਕੀ ਸਤਲੁਜ ਵਿੱਚ ਮੋੜਨ ਲਈ ਵਰਤਿਆ ਜਾਂਦਾ ਹੈਗਾ, ਯਾਨੀ ਕਿ ਬਿਆਸ ਤੇ ਸਤਲੁਜ ਦਾ ਇੱਕ ਲਿੰਕ ਹੈ। ਪੰਡੋਹ ਡੈਮ ਕਿਉਂ ਬਣਾਇਆ ਗਿਆ ਹੈਗਾ? ਜਿਹੜਾ ਬਿਆਸ ਦਰਿਆ ਦਾ ਪਾਣੀ ਉਹਨੂੰ ਸਤਲੁਜ ਵਿੱਚ ਮੋੜਨ ਵਾਸਤੇ। ਬੋਰਡ ਵਿੱਚ ਇੱਕ ਚੇਅਰਮੈਨ ਹੁੰਦਾ ਹੈ ਤੇ ਦੋ ਪੂਰਨਕਾਲੀ ਮੈਂਬਰ ਹੁੰਦੇ ਨੇ, ਜਿਵੇਂ ਮੈਂਬਰ ਸਿੰਚਾਈ ਤੇ ਮੈਂਬਰ ਪਾਵਰ। ਜਿਹੜਾ ਮੈਂਬਰ ਸਿੰਚਾਈ ਹੈ, ਇਹ ਹਰਿਆਣੇ ਤੋਂ ਹੁੰਦਾ ਹੈ ਤੇ ਮੈਂਬਰ ਪਾਵਰ ਕਿੱਥੋਂ ਹੁੰਦਾ? ਪੰਜਾਬ ਚੋਂ। ਪਰੰਤੂ ਕੇਂਦਰ ਸਰਕਾਰ ਨੇ ਦੋ ਹਜ਼ਾਰ ਬਾਈ ਤੋਂ ਬਾਈ ਤੋਂ ਬਾਅਦ ਕੀ ਕੀਤਾ? ਇਹ ਜਿਹੜੇ ਦੋ ਮੈਂਬਰ ਸੀਗੇ, ਇਹਨਾਂ ਦੀ ਨਿਯੁਕਤੀ ਦਾ ਨਿਯੁਕਤੀ ਕੀ ਹੈ, ਪੂਰੇ ਭਾਰਤ ਵਿੱਚੋਂ ਕਿਤੇ ਵੀ ਕੀਤੀ ਜਾ ਸਕਦੀ ਹੈ, ਅਜਿਹਾ ਕੀ ਹੈ ਨੋਟੀਫਿਕੇਸ਼ਨ ਲੈ ਕੇ ਆਈ ਕੇਂਦਰ ਸਰਕਾਰ। B B M B ਨਾਲ ਕਿਹੜੇ ਕਿਹੜੇ ਰਾਜਾਂ ਨੂੰ ਲਾਭ ਹੁੰਦਾ ਹੈ? ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਪ੍ਰਦੇਸ਼, ਦਿੱਲੀ ਤੇ ਚੰਡੀਗੜ੍ਹ, ਠੀਕ ਹੈ। ਜਿਹੜੀ ਇੰਡਸ ਵਾਟਰ ਟ੍ਰੀਟੀ ਹੈ, B B M B ਦੁਆਰਾ ਜਿਹੜੇ ਸੰਭਾਲੇ ਜਾਣ ਵਾਲੇ ਜਿਹੜੇ ਦੋ ਦਰਿਆ ਨੇ, ਸਤਲੁਜ ਤੇ ਬਿਆਸ, ਇਹ ਪੂਰਬੀ ਦਰਿਆਵਾਂ ਦਾ ਹਿੱਸਾ ਹਨ। ਇੰਡਸ ਵਾਟਰ ਟ੍ਰੀਟੀ ਕੀ ਹੈ? ਇੰਡਸ ਵਾਟਰ ਟ੍ਰੀਟੀ ਕੀ ਉੱਨੀ ਸੌ ਸੱਠ ਦੀ ਭਾਰਤ ਤੇ ਪਾਕਿਸਤਾਨ ਵਿਚਕਾਰ ਕੀ ਟ੍ਰੀਟੀ ਹੈ। ਵਰਲਡ ਬੈਂਕ ਨੇ ਦੋਵਾਂ ਵਿਚਕਾਰ ਕੀ ਟ੍ਰੀਟੀ ਸਾਈਨ ਕਰਵਾਈ ਸੀਗੀ, ਇੱਕ ਬ੍ਰੋਕਰ ਬਣਿਆ ਸੀਗਾ। ਜਿਹੜੀਆਂ ਈਸਟਰਨ ਰਿਵਰ ਨੇ, ਜਿਹੜੀਆਂ ਪੂਰਬੀ ਨਦੀਆਂ ਨੇ, ਜਿਵੇਂ ਰਾਵੀ, ਬਿਆਸ ਤੇ ਸਤਲੁਜ, ਇਹ ਕੀ ਹੈ, ਭਾਰਤ ਨੂੰ ਸੌਂਪੀਆਂ ਗਈਆਂ ਤੇ ਇਹਨਾਂ ਦਾ ਮਤਲਬ ਜਿਹੜਾ ਪਾਣੀ ਹੈ, ਆਪਾਂ ਬਿਨਾਂ ਰੋਕੇ, ਬਿਨਾਂ ਕਿਸੇ ਰੈਸਟ੍ਰਿਕਸ਼ਨ ਤੋਂ ਕੀ ਇਹਨੂੰ ਵਰਤ ਸਕਦੇ ਹਾਂ। ਜਿਹੜੀ ਵੈਸਟਰਨ ਰਿਵਰ ਨੇ, ਇੰਡਸ, ਜਿਹਲਮ ਤੇ ਚਨਾਬ, ਇਹ ਕੀ ਹੈ, ਪਾਕਿਸਤਾਨ ਨੂੰ ਦਿੱਤੀਆਂ ਗਈਆਂ। ਇਹ ਨਦੀਆਂ ਦਾ ਪਾਣੀ ਕੀ ਪਾਕਿਸਤਾਨ ਨੂੰ ਦਿੱਤਾ ਗਿਆ। ਇਹਦਾ ਇਹਨਾਂ ਦਾ ਜਿਹੜਾ ਪਾਣੀ ਹੈ, ਉਹ ਆਪਾਂ ਯੂਜ਼ ਤਾਂ ਕਰ ਸਕਦੇ ਹਾਂ, ਪਰੰਤੂ ਉਹਨਾਂ ਨੂੰ ਰੋਕ ਨਹੀਂ ਸਕਦੇ। ਪਰੰਤੂ ਹੁਣ ਕੀ ਹੈ, ਸਰਕਾਰ ਨੇ ਜਿਹੜੀ ਇੰਡਸ ਵਾਟਰ ਵਾਟਰ ਟ੍ਰੀਟੀ ਹੈ, ਇਹਨੂੰ ਭੰਗ ਕਰ ਦਿੱਤਾ। ਇਸ ਕਰਕੇ ਜਿਹੜੀ ਸਰਕਾਰ ਹੈ, ਇਹ ਜਿਹੜੀ ਸਰਕਾਰ ਹੈ, ਇਹ ਜਿਹੜੇ ਦਰਿਆ ਨੇ, ਇਹਨਾਂ ਤੇ ਆਪਣੇ ਪ੍ਰੋਜੈਕਟ ਲਗਾ ਰਹੀ ਹੈ। ਕਾਂਗਰਸ ਪਾਰਟੀ ਮਨਰੇਗਾ ਬਚਾਓ ਮੁਹਿੰਮ ਚਲਾਉਣ ਜਾ ਰਹੀ ਹੈਗੀ ਹੈ। ਜਿਹੜਾ ਭਾਰਤ ਸਰਕਾਰ ਨੇ ਮਨਰੇਗਾ ਦਾ ਜਿਹੜਾ ਕਾਨੂੰਨ ਹੈ, ਦੋ ਹਜ਼ਾਰ ਪੰਜ ਦਾ ਕਾਨੂੰਨ, ਉਸ ਵਿੱਚ ਬਦਲਾਵ ਕਰਕੇ ਉਸ ਹੁਣ ਕੀ ਹੈ, ਨਵਾਂ ਕਾਨੂੰਨ ਬਣਾ ਦਿੱਤਾ ਹੈਗਾ। ਕੀ ਨਾਂ ਰੱਖਿਆ ਗਿਆ ਨਵੇਂ ਕਾਨੂੰਨ ਦਾ? ਵੀ ਬੀ ਜੀ ਰਾਮ ਜੀ, ਵਿਕਸਿਤ ਭਾਰਤ Guarantee for Rozgar and Ajeevika Mission Gramin ਦੋ ਹਜ਼ਾਰ ਪੱਚੀ। ਕਾਨੂੰਨੀ ਸਥਿਤੀ ਪਹਿਲਾਂ ਕੀ ਸੀਗਾ? ਇਹ ਇੱਕ ਅਧਿਕਾਰ ਆਧਾਰਿਤ ਸੀ, ਰਾਈਟ ਬੇਸਡ ਕਾਨੂੰਨ ਸੀ, ਜੋ ਕਿ ਕਾਨੂੰਨ ਕੰਮ ਦੀ ਕੀ ਕਾਨੂੰਨੀ ਗਰੰਟੀ ਦਿੰਦਾ ਸੀ। ਭਾਵ ਪਹਿਲਾਂ ਜੇ ਸਾਨੂੰ ਜੇ ਕਿਸੇ ਨੇ ਕੰਮ ਵਾਸਤੇ ਬੀ ਡੀ ਓ ਦਫ਼ਤਰ ਅਪਲਾਈ ਕੀਤਾ, ਜੇ ਪੰਦਰਾਂ ਦਿਨ ਦੇ ਵਿੱਚ ਵਿੱਚ ਉਸ ਨੂੰ ਕੰਮ ਨਹੀਂ ਮਿਲਦਾ, ਤਾਂ ਸਰਕਾਰ ਨੂੰ ਕੀ ਹੈ, ਇਹ ਬੇਰੁਜ਼ਗਾਰੀ ਭੱਤਾ ਦੇਣਾ ਪੈਂਦਾ ਸੀ। ਪਰੰਤੂ ਹੁਣ ਕੀ ਇਹ ਇੱਕ ਮਿਸ਼ਨ ਬੇਸਡ ਇਹਨੂੰ ਬਣਾ ਦਿੱਤਾ ਗਿਆ ਹੈਗਾ। ਰੁਜ਼ਗਾਰ ਦੇ ਦਿਨ ਪਹਿਲਾਂ ਕੀ ਸਾਲ ਵਿੱਚ ਸੌ ਦਿਨ ਦੇ ਜਿਹੜੇ ਰੁਜ਼ਗਾਰ ਦੀ ਗਰੰਟੀ ਸੀਗੀ, ਪਰੰਤੂ ਹੁਣ ਕੀ ਇਹਨੂੰ ਇੱਕ ਸੌ ਪੱਚੀ ਦਿਨ ਕਰ ਦਿੱਤਾ ਗਿਆ। ਪਰ ਜਿਹੜੇ ਪਹਿਲਾਂ ਸੌ ਦਿਨ ਦੀ ਜਿਹੜੀ ਰੋਜ਼ਗਾਰ ਦੀ ਗਰੰਟੀ ਸੀ, ਉਹ ਸੌ ਦਿਨ ਵੀ ਨਹੀਂ ਕੰਮ ਮਿਲਦਾ ਸੀਗਾ, ਠੀਕ ਹੈ, ਤੇ ਹੁਣ ਇੱਕ ਸੌ ਪੱਚੀ ਦਿਨ ਕਿੱਥੋਂ ਮਿਲੇਗਾ? ਨਾਮਕਰਨ ਕੀ ਇਹਦੇ ਚੋਂ ਮਹਾਤਮਾ ਗਾਂਧੀ ਦਾ ਨਾਂ ਹਟਾ ਦਿੱਤਾ ਗਿਆ ਹੈਗਾ। ਇਹ ਇੱਕ ਡਿਮਾਂਡ ਡਰਿਵਨ ਸੀਗਾ, ਮਤਲਬ ਕਿਸੇ ਨੇ ਕੰਮ ਮੰਗਿਆ ਤਾਂ ਉਹਨੂੰ ਕੰਮ ਪੰਦਰਾਂ ਦਿਨ ਦੇ ਵਿੱਚ ਅੰਦਰ ਅੰਦਰ ਸਰਕਾਰ ਨੂੰ ਕੰਮ ਦੇਣਾ ਬਣਦਾ ਸੀਗਾ, ਪਰੰਤੂ ਹੁਣ ਕੀ ਸਪਲਾਈ ਡਰਿਵਨ ਬਣ ਗਈ ਹੈ, ਠੀਕ ਹੈ। ਹੁਣ ਜਿਹੜੀਆਂ ਕੇਂਦਰ ਸਰਕਾਰ ਹੈ, ਉਹ ਬਜਟ ਜਿਹੜਾ ਮਨਰੇਗਾ ਦਾ ਬਜਟ ਹੈ, ਉਹਨੂੰ ਸੀਮਿਤ ਕਰੇਗੀ।
ਸਪਲਾਈ ਦੇ ਹਿਸਾਬ ਨਾਲ ਜਿੰਨਾ ਵੀ ਕੰਮ ਚਾਹੀਦਾ, ਉਸ ਹਿਸਾਬ ਨਾਲ ਬਜਟ ਨੂੰ ਕੀ ਹੈ ਅਲੋਕੇਟ ਕਰੇਗੀ, ਵੰਡੇਗੀ। ਫੰਡਿੰਗ ਪੈਟਰਨ ਨੂੰ ਬਦਲ ਦਿੱਤਾ ਗਿਆ। ਪਹਿਲਾਂ ਕੀ ਜਿਹੜੀ ਲੇਬਰ ਦੀ ਲੇਬਰ ਦਾ ਫੰਡ ਸੀਗਾ, ਅਨਸਕਿਲਡ ਲੇਬਰ ਦਾ, ਜਿਹੜੇ ਪਿੰਡਾਂ 'ਚ ਲੋਕ ਕੰਮ ਕਰਦੇ ਸੀਗੇ ਅਨਸਕਿਲਡ, ਸਾਫ਼ ਸਫਾਈ ਦੇ ਜਿਵੇਂ ਕੰਮ ਕਰਦੇ ਸੀਗੇ ਨਰੇਗਾ ਅਧੀਨ, ਉਹਨਾਂ ਦੇ ਜਿਹੜੇ ਸਾਰੇ ਫੰਡ ਕੇਂਦਰ ਸਰਕਾਰ ਦਿੰਦਾ ਸੀ। ਪਰੰਤੂ ਹੁਣ ਇਸ ਨੂੰ ਬਦਲ ਦਿੱਤਾ ਗਿਆ, ਸੱਠ ਚਾਲੀ ਦੀ ਰੇਸ਼ੋ ਕਰਤੀ ਗਈ, ਸੱਠ ਪਰਸੈਂਟ ਕੇਂਦਰ ਸਰਕਾਰ ਦੇਗਾ ਤੇ ਚਾਲੀ ਪਰਸੈਂਟ ਰਾਜ ਸਰਕਾਰ। ਇਸ ਨਾਲ ਕੀ ਹੈ, ਰਾਜਾਂ 'ਤੇ ਵਿੱਤੀ ਬੋਝ ਪਏਗਾ। ਉਹਨਾਂ 'ਤੇ ਵੀ ਜਿਹੜੇ ਰਾਜ ਨੇ ਉਹ ਪਹਿਲਾਂ ਹੀ ਕੀ ਹੈ ਜਿਹੜੇ ਫੰਡਾਂ ਨੂੰ ਲੈ ਕੇ ਉਹਨਾਂ ਦੀ ਪਹਿਲਾਂ ਹੀ ਜਿਹੜੀ ਹਾਲਤ ਹੈ, ਵਿੱਤੀ ਹਾਲਤ ਬਹੁਤ ਜ਼ਿਆਦਾ ਮਾੜੀ ਹੈ, ਪਰ ਇਸ ਨਾਲ ਕੀ ਉਹਨਾਂ 'ਤੇ ਹੋਰ ਜ਼ਿਆਦਾ ਵਿੱਤੀ ਬੋਝ ਪਏਗਾ। ਮਜ਼ਦੂਰੀ ਦਾ ਭੁਗਤਾਨ ਪਹਿਲਾਂ ਕੀ ਸੀਗਾ, ਪੰਦਰਾਂ ਦਿਨ ਦੇ ਅੰਦਰ ਅੰਦਰ ਮਜ਼ਦੂਰੀ ਦਾ ਭੁਗਤਾਨ ਕਰਨਾ ਜ਼ਰੂਰੀ ਸੀਗਾ, ਪਰੰਤੂ ਹੁਣ ਇਹ ਪੰਦਰਾਂ ਦਿਨ ਦੀ ਜਿਹੜੀ ਕੀ ਹੈ ਹੱਦ ਹਟਾ ਦਿੱਤੀ ਗਈ ਹੈ। ਕੰਮ ਦੀ ਕਿਸਮ ਪਹਿਲਾਂ ਕੀ ਹੈ, ਜਿਹੜੀ ਪਿੰਡ ਦੀ ਪੰਚਾਇਤ ਸੀਗੀ ਉਹ ਕੰਮ ਦੀ ਕਿਸਮ ਚੁਣਦੀ ਸੀ, ਉਸ ਮੁਤਾਬਕ ਪ੍ਰੋਜੈਕਟ ਬਣਾ ਕੇ ਆਪਣੇ ਬਲਾਕ ਪੱਧਰ 'ਤੇ ਭੇਜਦੀ ਸੀ, ਬਲਾਕ ਪੱਧਰ ਅੱਗੇ ਜ਼ਿਲ੍ਹਾ ਪੱਧਰ 'ਤੇ ਭੇਜਦਾ ਸੀ, ਜ਼ਿਲ੍ਹਾ ਪੱਧਰ 'ਤੇ ਉਹ ਜਿਹੜਾ ਪ੍ਰੋਜੈਕਟ ਸੀ ਉਹ ਪਾਸ ਹੋ ਜਾਂਦਾ ਸੀ। ਪਰੰਤੂ ਹੁਣ ਕੀ ਹੈ, ਉਲਟਾ ਹੋ ਗਿਆ। ਹੁਣ ਕੀ ਹੈ, ਜਿਹੜੀਆਂ ਯੋਜਨਾਵਾਂ ਨੇ ਉਹ ਉੱਪਰ ਲੈਵਲ 'ਤੇ ਬਣਨਗੀਆਂ ਅਤੇ ਉਹਨੂੰ ਗਰਾਊਂਡ ਲੈਵਲ 'ਤੇ ਕੀ ਹੈ ਉਹਨੂੰ ਉਹਨੂੰ ਚਲਾਇਆ ਜਾਵੇਗਾ। ਠੀਕ ਹੈ। ਪਹਿਲਾਂ ਕੀ ਸੀਗਾ, ਸਾਰਾ ਸਾਲ ਕੀ ਕੰਮ ਦੀ ਗਰੰਟੀ ਸੀਗੀ, ਕੋਈ ਵਿਅਕਤੀ ਕੀ ਹੈ ਆਪ ਸਾਰਾ ਸਾਲ ਹੀ ਕੰਮ ਦੀ ਮੰਗ ਕਰ ਸਕਦਾ ਸੀਗਾ ਤਿੰਨ ਸੌ ਪੈਂਹਠ ਦੇ ਪੈਂਹਠ ਦਿਨ। ਪਰੰਤੂ ਹੁਣ ਕੇਂਦਰ ਸਰਕਾਰ ਨੇ ਜਿਹੜੇ ਨਵੇਂ ਕਾਨੂੰਨ ਵਿੱਚ ਇੱਕ ਪ੍ਰੋਵੀਜ਼ਨ ਕੀਤੀ ਹੈ, ਪ੍ਰਸਤਾਵਨਾ ਕੀਤੀ ਹੈ ਕਿ ਜਿਹੜੇ ਰਾਜ ਨੇ ਉਹਨਾਂ ਨੂੰ ਇੱਕ ਸੱਠ ਦਿਨ ਦੀ ਨੋਟੀਫਿਕੇਸ਼ਨ ਕੱਢਣਾ ਪਏਗਾ ਵੀ ਇਹ ਜਿਹੜੇ ਸੱਠ ਦਿਨ ਨੇ ਇਸ ਇਹਨਾਂ ਵਿੱਚ ਵੀ ਸਾਡੇ ਰਾਜ ਵਿੱਚ ਨਰੇਗਾ ਅਧੀਨ ਕੰਮ ਨਹੀਂ ਚੱਲੇਗਾ। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਚੋਣ ਚੋਣ ਕਮਿਸ਼ਨ ਵੱਲੋਂ ਜਿਹੜੀ ਵਿਸ਼ੇਸ਼ ਸੁਧਾਈ ਕੀਤੀ ਗਈ ਹੈ, ਉਹਦੇ ਉਹਦੇ ਤੋਂ ਬਾਅਦ ਕੀ ਹੈ, ਜਿਹੜੇ ਅਸਾਮ ਵਿੱਚੋਂ ਲਗਭਗ ਸਾਢੇ ਦਸ ਲੱਖ ਵੋਟਰਾਂ ਦੇ ਨਾਂ ਕੱਟੇ ਗਏ ਨੇ। ਜਿਹੜੀ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਹੈ, ਠੀਕ ਹੈ, ਇਹ ਇੱਕ ਵੋਟਰ ਸੂਚੀ ਦੀ ਇੱਕ ਖਾਸ ਤੇ ਗਹਿਰੀ ਜਾਂਚ ਪ੍ਰਕਿਰਿਆ ਹੁੰਦੀ ਹੈ। ਇਹਦੇ ਵਿੱਚ ਵੋਟਰ ਸੂਚੀ ਨੂੰ ਪੂਰੀ ਤਰ੍ਹਾਂ ਅਪਡੇਟ ਕਰਨ ਕੀਤਾ ਜਾਂਦਾ ਹੈ, ਗਲਤ ਜਾਂ ਮਰੇ ਹੋਏ ਜਾਂ ਡੁਪਲੀਕੇਟ ਵੋਟਰਾਂ ਦੇ ਨਾਂ ਹਟਾਏ ਜਾਂਦੇ ਨੇ, ਨਵੇਂ ਯੋਗ ਵੋਟਰਾਂ ਦੇ ਕੀ ਨਾਂ ਸ਼ਾਮਲ ਕੀਤੇ ਜਾਂਦੇ ਨੇ। ਜਿਹੜਾ ਬੀ ਐਲ ਓ ਹੈ ਉਹ ਘਰ ਘਰ ਜਾ ਕੇ ਜਾਂਚ ਕਰਦਾ ਹੈ ਕਿ ਵਿਅਕਤੀ ਉੱਥੇ ਰਹਿ ਰਿਹਾ ਕਿ ਨਹੀਂ ਰਹਿ ਰਿਹਾ, ਉਹਦੇ ਦਸਤਾ ਦਸਤਾਵੇਜ਼ ਹੈ ਜਿਹੜੇ ਉਹਦੇ ਉਹਨਾਂ ਦੀ ਜਾਂਚ ਕੀਤੀ ਜਾਂਦੀ ਹੈ। ਪਰੰਤੂ ਕੀ ਇੰਨੀ ਵੱਡੀ ਗਿਣਤੀ ਵਿੱਚ ਜਿਹੜੇ ਨਾਂ ਹਟਾਏ ਜਾ ਰਹੇ ਨੇ, ਠੀਕ ਹੈ, ਜਿਹੜੇ ਲੋਕ ਗਰੀਬ ਨੇ, ਅਨਪੜ੍ਹ ਨੇ, ਉਹਨਾਂ ਕੋਲ ਕਈ ਵਾਰ ਕੀ ਦਸਤਾਵੇਜ਼ ਨਹੀਂ ਹੁੰਦੇ ਹੈਗੇ, ਪੂਰੇ ਦਸਤਾਵੇਜ਼ ਨਹੀਂ ਹੁੰਦੇ। ਅਸਾਮ ਕਿੱਥੇ ਹੈ ਜੀ? ਦੇਖੋ, ਅਸਾਮ ਦੀ ਰਾਜਧਾਨੀ ਕਿਹੜੀ? ਦਿਸਪੁਰ, ਠੀਕ ਹੈ। ਅਸਾਮ ਬਹੁਤ ਹੀ ਜ਼ਿਆਦਾ ਜਿਹੜਾ ਨਾਰਥ ਈਸਟ ਦਾ ਇੰਪੋਰਟੈਂਟ ਰਾਜ ਹੈ, ਠੀਕ ਹੈ। ਇਹਦੇ ਨਾਲ ਅਰੁਣਾਚਲ ਪ੍ਰਦੇਸ਼, ਨਾਗਾਲੈਂਡ, ਮਣੀਪੁਰ, ਮਿਜ਼ੋਰਮ, ਤ੍ਰਿਪੁਰਾ, ਮੇਘਾਲਿਆ ਅਤੇ ਵੈਸਟ ਬੰਗਾਲ, ਇਹ ਜਿਹੜੇ ਭਾਰਤ ਦੇ ਸਟੇਟ ਇਹਨਾਂ ਦੀ ਰਾਜ ਲੱਗਦੀ ਹੈਗੀ ਹੈ, ਇਹਨਾਂ ਰਾਜਾਂ ਦੀ ਇਨ ਇਨ ਸੀਮਾ ਲੱਗਦੀ ਹੈ। ਜਿਹੜੀ ਇੰਟਰਨੈਸ਼ਨਲ ਬਾਊਂਡਰੀ ਹੈ ਕਿਹੜੀ ਅਸਾਮ ਨੂੰ ਟੱਚ ਕਰਦੀ ਹੈਗੀ ਹੈ? ਭੂਟਾਨ, ਬੰਗਲਾਦੇਸ਼। ਠੀਕ ਹੈ ਜੀ, ਅੱਗੇ ਚੱਲਦੇ ਹਾਂ। ਵਾਤਾਵਰਨ ਮੰਤਰਾਲੇ ਨੇ ਦੁਲਹਸਤੀ ਬਣ ਪਣ ਬਿਜਲੀ ਪ੍ਰੋਜੈਕਟ ਨੂੰ ਕੀ ਹੈ ਦੂਜੇ ਗੇੜ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਹ ਪਹਿਲਾਂ ਹੀ ਆਪਾਂ ਗੱਲ ਕੀਤੀ ਸੀ, ਜਿਹੜਾ ਇੰਡਸ ਵਾਟਰ ਵਾਟਰ ਟਰੀਟੀ ਸੀਗੀ ਉੱਨੀ ਸੌ ਸੱਠ ਦੀ, ਉਸ ਨੂੰ ਭਾਰਤ ਸਰਕਾਰ ਨੇ ਭੰਗ ਕਰਤੇ ਸੀ, ਭੰਗ ਕਰਤਾ ਸੀ। ਜਦੋਂ ਦੀ ਉਹ ਭੰਗ ਹੋਈ, ਉਸ ਤੋਂ ਬਾਅਦ ਜਿਹੜੀ ਕੇਂਦਰ ਸਰਕਾਰ ਹੈ ਉਹ ਜਿਹੜੇ ਵੈਸਟਰਨ ਜਿਹੜੀਆਂ ਰਿਵਰ ਨੇ, ਜਿਨ੍ਹਾਂ 'ਤੇ ਪਾਕਿਸਤਾਨ ਦਾ ਹੱਕ ਸੀਗਾ, ਉਹਨਾਂ ਉਹਨਾਂ 'ਤੇ ਹੁਣ ਕੀ ਪਣ ਬਿਜਲੀ ਬਿਜਲੀ ਪ੍ਰੋਜੈਕਟਾਂ ਨੂੰ ਕੀ ਮਨਜ਼ੂਰੀ ਦਿੱਤੀ ਜਾ ਰਹੀ ਹੈ। ਉਹ ਉਹਨਾਂ ਦੇ ਜਿਹੜੇ ਵੈਸਟਰਨ ਰਿਵਰ ਨੇ, ਜਿਹੜੀਆਂ ਪੱਛਮੀ ਨਦੀਆਂ ਸੀਗੀਆਂ, ਉਹਨਾਂ 'ਤੇ ਪਣ ਬਿਜਲੀ ਪ੍ਰੋਜੈਕਟ ਲਗਾਏ ਜਾ ਰਹੇ ਨੇ ਤਾਂ ਜੋ ਉਹਨਾਂ ਦੇ ਪਾਣੀ ਨੂੰ ਵੱਧ ਤੋਂ ਵੱਧ ਵਰਤੋਂ ਕੀਤੀ ਜਾ ਸਕੇ। ਜਿਹੜੀਆਂ ਵੈਸਟਰਨ ਨਦੀਆਂ ਨੇ, ਕਿਹੜੀਆਂ ਕਿਹੜੀਆਂ ਵੈਸਟਰਨ ਨਦੀਆਂ ਸੀਗੀਆਂ? ਸਿੰਧੂ, ਜੇਹਲਮ ਤੇ ਚਨਾਬ। ਇਹ ਜਿਹੜੀਆਂ ਇਹ ਪੱਛਮੀ ਨਦੀਆਂ ਸੀਗੀਆਂ, ਇਹਨਾਂ ਦਾ ਜਿਹੜਾ ਪੂਰਾ ਪਾਣੀ ਹੈ ਉਹ ਪਾਕਿਸਤਾਨ ਨੂੰ ਅਲੋਕੇਟ ਕੀਤਾ ਗਿਆ ਸੀਗਾ, ਦਿੱਤਾ ਗਿਆ ਸੀਗਾ। ਇਹਦਾ ਕੀ ਆਪਾਂ ਵਰਤੋਂ ਇਸ ਇਹਨਾਂ ਨਦੀਆਂ ਦੇ ਪਾਣੀ ਦੀ ਆਪਾਂ ਵਰਤੋਂ ਤਾਂ ਕਰ ਸਕਦੇ ਸੀ, ਪਰੰਤੂ ਇਸ ਨੂੰ ਰੋਕ ਨਹੀਂ ਸਕਦੇ ਸੀਗੇ, ਠੀਕ ਹੈ। ਇਹ ਜਿਹੜਾ ਦੁਲਹਸਤੀ ਪਣ ਬਿਜਲੀ ਪ੍ਰੋਜੈਕਟ ਹੈ, ਕਿਹੜੀ ਨਦੀ ਤੇ ਲਗਾਇਆ ਜਾ ਰਿਹਾ? ਚਨਾਬ ਨਦੀ ਤੇ, ਠੀਕ ਹੈ ਜੀ, ਜੰਮੂ ਕਸ਼ਮੀਰ 'ਚ। ਅੱਗੇ ਚੱਲਦੇ। ਅਰਾਵਲੀ ਪਰਬਤ ਲੜੀ ਬਾਰੇ ਜਿਹੜੇ ਸਰਕਾਰ ਦੇ ਨਵੇਂ ਨਿਯਮ ਸੀ, ਉਸ ਨੂੰ ਸੁਪਰੀਮ ਕੋਰਟ ਵੱਲੋਂ ਅਸੈਪਟ ਕਰ ਲਿਆ ਗਿਆ ਸੀਗਾ, ਮੰਨ ਲਿਆ ਗਿਆ ਸੀਗਾ। ਕਿਹੜੇ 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 ਨਵੇਂ ਨਿਯਮ ਸੀਗੇ? ਸਰਕਾਰ ਨੇ ਕਿਹਾ ਸੀਗਾ, ਨੋਟੀਫਿਕੇਸ਼ਨ ਕੱਢਿਆ ਸੀ, ਜਿਹੜੀਆਂ ਸੌ ਮੀਟਰ ਤੋਂ ਘੱਟ ਉਚਾਈ ਵਾਲੀਆਂ ਪਹਾੜੀਆਂ ਨੇ, ਉਹਨਾਂ ਨੂੰ ਪਹਾੜੀਆਂ ਨਹੀਂ ਮੰਨਿਆ ਜਾਏਗਾ, ਠੀਕ ਹੈ। ਸੌ ਮੀਟਰ ਤੋਂ ਘੱਟ ਵਾਲੀਆਂ ਜਿਹੜੀਆਂ ਨੱਬੇ ਮੀਟਰ ਦੀਆਂ, ਤੀਹ ਮੀਟਰ ਦੀਆਂ, ਇਹ ਸਾਰੀਆਂ ਸੌ ਮੀਟਰ ਤੋਂ ਜਿਨ੍ਹਾਂ ਦੀ ਘੱਟ ਉਚਾਈ, ਉਹਨਾਂ ਨੂੰ ਪਹਾੜੀਆਂ ਨਹੀਂ ਮੰਨਿਆ ਜਾਏਗਾ। ਉਹਨਾਂ ਨੂੰ ਪਹਾੜੀਆਂ ਨਹੀਂ ਮੰਨਿਆ ਜਾਏਗਾ ਮਤਲਬ ਉਹਨਾਂ ਦੀ ਕੀ ਹੈ, ਜਿਹੜੀ ਉਹਨਾਂ ਪਹਾੜੀਆਂ ਦੀ ਰਾਖੀ ਵਾਸਤੇ ਜਿਹੜੀ ਕਾਨੂੰਨ ਬਣੇ ਨੇ, ਉਹਨਾਂ 'ਤੇ ਲਾਗੂ ਨਹੀਂ ਹੋਣਗੇ। ਭਾਵ ਉੱਥੇ ਜਿਹੜੀ ਕੀ ਹੈ ਲੀਜ਼ ਕੰਟਰੈਕਟ ਹੈ, ਠੀਕ ਹੈ, ਜਾਂ ਕਲੋਨੀਆਂ ਹੈ, ਉਹ ਆਸਾਨੀ ਨਾਲ ਉਹਨਾਂ ਉਹ ਕੀ ਹੈ ਕੱਟੀਆਂ ਜਾਣਗੀਆਂ ਆਸਾਨੀ ਨਾਲ, ਕੀ ਜਿਹੜੇ ਉੱਥੇ ਪ੍ਰੋਜੈਕਟ ਨੇ ਉਹ ਚਲਾਏ ਜਾਣਗੇ ਅਤੇ ਵਾਤਾਵਰਨ ਦਾ ਕੀ ਹੈ ਉਹ ਨੁਕਸਾਨ ਹੋਏਗਾ ਉੱਥੇ। ਜਿਹੜੀ ਇਹ ਅਰਾਵਲੀ ਪਰਬਤ ਲੜੀ ਹੈ, ਇਹ ਉੱਤਰ ਪੂਰਬ ਤੋਂ ਲੈ ਕੇ ਦੱਖਣ ਪੱਛਮ ਵੱਲ ਲਗਭਗ ਅੱਠ ਸੌ ਕਿਲੋਮੀਟਰ ਫੈਲੀ ਹੋਈ ਹੈ। ਇਹ ਇਹਦੇ ਵਿੱਚ ਦਿੱਲੀ, ਹਰਿਆਣਾ, ਰਾਜਸਥਾਨ ਅਤੇ ਗੁਜਰਾਤ ਵਿੱਚੋਂ ਇਹ ਲੰਘਦੀ। ਸਭ ਤੋਂ ਉੱਚੀ ਜਿਹੜੀ ਚੋਟੀ ਕਿਹੜੀ? ਗੁਰੂ ਸ਼ਿਖਰ, ਲਗਭਗ ਸਤਾਰਾਂ ਸੌ ਬਾਈ ਮੀਟਰ ਹੈ, ਜੋ ਕਿ ਮਾਊਂਟ ਆਬੂ ਰਾਜਸਥਾਨ ਵਿੱਚ ਸਥਿਤ ਹੈ। ਇਹ ਦੁਨੀਆ ਦੀ ਸਭ ਤੋਂ ਪੁਰਾਣੀ ਫੋਲਡ ਮਾਊਂਟੇਨ ਹਨ, ਠੀਕ ਹੈ। ਇਹਨਾਂ ਦਾ ਜਿਹੜਾ ਨਿਰਮਾਣ ਸੀ ਪ੍ਰੀ ਕੈਂਬਰੀਅਨ ਕਾਲ ਵਿੱਚ ਹੋਇਆ ਸੀਗਾ। ਇਨ ਇਹ ਭੂਮਿਕਾ ਕੀ ਇਹਨਾਂ ਦੀ? ਅਰਾਵਲੀ ਪਰਬਤ ਲੜੀ ਇਹਨਾਂ ਦੀ ਮੁੱਖ ਭੂਮਿਕਾ ਕੀ? ਮਾਰੂਥਲ ਨੂੰ ਰੋਕਦੇ ਨੇ, ਠੀਕ ਹੈ। ਹੁਣ ਮਾਰੂਥਲ ਨੂੰ ਅੱਗੇ ਵਧਣ ਤੋਂ ਰੋਕਦੇ ਨੇ। ਇਹਨਾਂ ਦੇ ਜਿਹੜੀ ਅਰਾਵਲੀ ਪਰਬਤ ਲੜੀ ਹੈ, ਇਹਨਾਂ ਦੇ ਖੱਬੇ ਪਾਸੇ ਮਾਰੂਥਲ ਹੈ। ਇਹਨੂੰ ਜਦੋਂ ਇਹ ਜੇ ਜੋ ਇਹ ਵਿਚਕਾਰ ਆ ਜਾਂਦੇ ਨੇ ਤੇ ਇਹਨੂੰ ਜੇ ਮਾਰੂਥਲ ਨੂੰ ਆਪਣੇ ਸੱਜੇ ਪਾਸੇ ਜਾਣ ਤੋਂ ਰੋਕਦੇ ਨੇ। ਮਾਨਸੂਨ ਦਾ ਪ੍ਰਭਾਵ ਪ੍ਰਭਾਵ ਜਿਹੜੀਆਂ ਮਾਨਸੂਨ ਪੌਣਾਂ ਨੇ, ਉਹ ਕੀ ਹੈ, ਜਦੋਂ ਇਹ ਜਿਹੜੇ ਪਰਬਤ ਨੇ ਅਰਾਵਲੀ ਪਰਬਤ, ਇਹ ਇਸ ਤਰ੍ਹਾਂ ਨੇ, ਠੀਕ ਹੈ। ਜਿਵੇਂ ਅੱਗੇ ਆਪਾਂ ਨਕਸ਼ੇ 'ਚ ਦੇਖਾਂਗੇ, ਇਹ ਗੱਲ ਕਰਾਂਗੇ, ਠੀਕ ਹੈ। ਨਦੀਆਂ ਅਤੇ ਖਣਿਜ। ਇੱਥੇ ਨਦੀਆਂ ਕਿਹੜੀਆਂ ਕਿਹੜੀਆਂ? ਲੂਣੀ, ਬਨਾ ਬਨਾਸ, ਸਾਬਰਮਤੀ, ਇਹਦੀਆਂ ਇਹ ਅਰਾਵਲੀ ਪਰਬਤ ਲੜੀ ਵਿੱਚੋਂ ਨਿਕਲਦੀਆਂ ਨੇ। ਖਣਿਜ ਇੱਥੋਂ ਮਿਲਦੇ ਨੇ ਤਾਂਬਾ, ਜਿਸਤ, ਸੀਸਾ, ਸੰਗਮਰ। ਇੱਥੇ ਵੀ ਹੁਣ ਜੇ ਜਿਹੜੇ ਸਰਕਾਰ ਦੇ ਨਵੇਂ ਨਿਯਮ ਨੇ ਜੇਕਰ ਲਾਗੂ ਹੋ ਗਏ ਤਾਂ ਇੱਥੇ ਗੈਰ ਕਾਨੂੰਨੀ ਕੀ ਮਾਈਨਿੰਗ ਮਾਈਨਿੰਗ ਹੋਏਗੀ, ਠੀਕ ਹੈ। ਨਵੇਂ ਨਵੇਂ ਕੀ ਪ੍ਰੋਜੈਕਟ ਲਗਾਏ ਜਾਣਗੇ, ਜਿਸ ਨਾਲ ਕੀ ਵਾਤਾਵਰਨ ਦਾ ਨੁਕਸਾਨ ਹੋਏਗਾ। ਜਿਹੜੀਆਂ ਅਰਾਵਲੀ ਦੀਆਂ ਪਹਾੜੀਆਂ ਨੇ, ਇਹਨਾਂ ਵਿੱਚ ਕੀ ਦਿੱਲੀ ਦੀ ਜਿਹੜੀ ਰਾਇਸੀਨਾ ਹਿਲਸ ਹੈ, ਉਹ ਵੀ ਹੈ, ਜਿੱਥੇ ਕਿ ਰਾਸ਼ਟਰ ਰਾਸ਼ਟਰਪਤੀ ਦਾ ਭਵਨ ਸਥਿਤ ਹੈ, ਠੀਕ ਹੈ।
ਇਹ ਗੋਂਡਵਾਨਾ ਲੈਂਡ ਜਿਹੜਾ ਸੀਗਾ ਉਹ ਪਰਬਤ, ਜਿਹੜੀ ਅਰਾਵਲੀ ਪਰਬਤ ਲੜੀ ਹੈ, ਗੋਂਡਵਾਨਾ ਲੈਂਡ ਦੀ ਕੀ ਹਿੱਸਾ ਰਹੀ ਹੈ ਪਹਿਲਾਂ। ਅੱਗੇ ਚੱਲਦੇ ਹਾਂ ਜੀ। ਇਹ ਅਰਾਵਲੀ ਦੀਆਂ ਪਹਾੜੀਆਂ ਨੇ, ਠੀਕ ਹੈ। ਇੱਧਰ ਕੀ ਹੈ? ਥਾਰ ਡੈਜ਼ਰਟ ਹੈ, ਠੀਕ ਹੈ, ਥਾਰ ਮਾਰੂਥਲ ਹੈ। ਇਹ ਅਰਾਵਲੀ ਦੀਆਂ ਪਹਾੜੀਆਂ ਕੀ ਥਾਰ ਮਾਰੂਥਲ ਨੂੰ ਇੱਧਰ ਭਾਰਤ ਦੇ ਇੱਧਰ ਕੇਂਦਰ ਵੱਲ ਆਉਣ ਤੋਂ ਰੋਕਦੀਆਂ ਨੇ, ਠੀਕ ਹੈ। ਤੇ ਜਿਹੜੀਆਂ ਹਨੇਰੀਆਂ ਕਰਕੇ ਧੂੜ ਹੈ, ਮਿੱਟੀ ਹੈ, ਘੱਟਾ ਹੈ, ਉਹ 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 ਉਹਨੂੰ ਵੀ ਕੀ ਇੱਧਰ ਆਉਣ ਤੋਂ ਰੋਕਦੀਆਂ ਨੇ। ਦੂਜੀ ਗੱਲ, ਜਦੋਂ ਕਿ ਇੱਧਰੋਂ ਮੌਨਸੂਨ ਆਉਂਦਾ ਹੈ, ਠੀਕ ਹੈ, ਦੱਖਣ ਪੱਛਮੀ ਜਿਹੜਾ ਮੌਨਸੂਨ ਹੈ ਇੱਧਰੋਂ ਆਉਂਦਾ ਹੈਗਾ, ਜਿਹੜੀਆਂ ਜਿਹੜਾ ਕਿ ਵਰਖਾ ਲੈ ਕੇ ਆਉਂਦਾ ਹੈ, ਉਹ ਇੱਥੇ ਕੀ ਬਿਨਾਂ ਰੁਕੇ ਅੱਗੇ ਲੰਘ ਜਾਂਦਾ ਹੈ, ਠੀਕ ਹੈ, ਬਿਨਾਂ ਰੁਕੇ ਅੱਗੇ ਲੰਘ ਜਾਂਦਾ ਹੈ। ਜੇ ਇਹਨਾਂ ਦੀ ਦਿਸ਼ਾ ਇਸ ਤਰ੍ਹਾਂ ਹੁੰਦੀ ਤਾਂ ਇਹ ਸਿੱਧਾ ਕੀ ਇੱਥੇ ਰੁਕਦਾ ਤੇ ਇੱਥੇ ਵਰਖਾ ਹੁੰਦੀ ਤੇ ਇੱਥੇ ਕੀ ਜਿਹੜਾ ਮਾਰੂਥਲ ਨਾ ਹੁੰਦਾ ਹੈਗਾ। ਇਸ ਕਰਕੇ ਇੱਥੇ ਮਾਰੂਥਲ ਹੈ। ਇਹ ਕੀ ਹੈ? ਮੌਨਸੂਨ ਪੌਣਾਂ ਨੇ ਸਿੱਧਾ ਲੰਘ ਜਾਂਦੀਆਂ ਨੇ ਅੱਗੇ ਕੀ ਹਿਮਾਲਿਆ, ਹਿਮਾਲਿਆ ਨੂੰ ਟਕਰਾਉਣ ਤੋਂ ਬਾਅਦ ਪੂਰੇ ਭਾਰਤ 'ਚ ਫੈਲ ਜਾਂਦੀਆਂ ਨੇ, ਠੀਕ ਹੈ। ਇਹ ਦੇਖ ਸਕਦੇ ਹੋ ਅਰਾਵਲੀ ਪਰਬਤ ਲੜੀ, ਠੀਕ ਹੈ, ਦਿੱਲੀ ਤੋਂ ਸ਼ੁਰੂ ਹੋ ਕੇ, ਠੀਕ ਹੈ, ਹਰਿਆਣਾ, ਰਾਜਸਥਾਨ ਤੇ ਗੁਜਰਾਤ। ਪੰਜਾਬੀ ਟ੍ਰਿਬਿਊਨ ਅਖਬਾਰ ਨੇ ਯਾਦਾਂ ਸਾਲ ਦੋ ਹਜ਼ਾਰ ਪੱਚੀ ਦੀਆਂ ਜਿਹੜੀਆਂ ਪ੍ਰਮੁੱਖ ਘਟਨਾਵਾਂ ਤੇ ਕੀ ਆਪਣਾ ਇੱਕ ਸਪੈਸ਼ਲ ਐਡੀਸ਼ਨ ਕੱਢਿਆ ਗਿਆ, ਦੇਖਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ, ਪਰੰਤੂ ਉਹਨਾਂ ਨੂੰ ਫਿਰ ਤੋਂ ਅਕਾਲੀ ਦਲ ਦਾ ਪ੍ਰਧਾਨ ਚੁਣ ਲਿਆ ਗਿਆ। ਦਿੱਲੀ ਸਥਿਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਤੇ ਚੋਣ ਕਮਿਸ਼ਨ ਵੱਲੋਂ ਤਲਾਸ਼ੀ ਲਈ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਿਹੜੇ ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਸੀ। ਤਖਤ ਸ੍ਰੀ ਦਮਦਮਾ ਸਾਹਿਬ ਕਿੱਥੇ ਹੈ? ਤਲਵੰਡੀ ਸਾਬੋ 'ਚ, ਠੀਕ ਹੈ। ਹੋਰ ਜਿਹੜੇ ਇੱਕ ਸੌ ਚਾਰ ਗੈਰ ਕਾਨੂੰਨੀ ਪ੍ਰਵਾਸੀ ਪ੍ਰਵਾਸੀ ਨੇ ਪੰਜਾਬ ਤੋਂ ਸੀਗੇ, ਉਹਨਾਂ ਨੂੰ ਅਮਰੀਕਾ ਤੋਂ ਵਾਪਸ ਇੱਥੇ ਡਿਪੋਰਟ ਕੀਤਾ ਗਿਆ। ਸ਼ੰਭੂ ਬਾਰਡਰ ਤੇ ਜਿਹੜਾ ਕਿਸਾਨਾਂ ਵੱਲੋਂ ਧਰਨਾ ਲਗਾਇਆ ਗਿਆ ਸੀਗਾ, ਉਸ ਨੂੰ ਪੁਲਿਸ ਨੇ ਚੁੱਕਿਆ। ਸਤਲੁਜ ਜਿਹੜਾ ਯਮੁਨਾ ਲਿੰਕ ਨਹਿਰ ਦਾ ਤੇ ਭਾਖੜਾ ਡੈਮ ਦੇ ਜਿਹੜੇ ਪਾਣੀ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਵਿਚਕਾਰ ਵਿਵਾਦ ਕੀ ਹੈ, ਮਈ ਦੋ ਹਜ਼ਾਰ ਪੱਚੀ 'ਚ ਮੁੜ ਭਖ ਗਿਆ। ਨਸ਼ਾ ਤਸਕਰਾਂ ਦੇ ਕੀ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਪੈਸਾ ਕਮਾ ਕੇ ਇਮਾਰਤਾਂ ਬਣਾਈਆਂ ਸੀ, ਉਹਨਾਂ ਨੂੰ ਢਾਉਣ ਦਾ ਜਿਹੜਾ ਕੀ ਹੈ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ। ਮੁੱਖ ਮੰਤਰੀ ਭਗਵੰਤ ਮਾਨ ਆਪਣੇ ਦਸ ਰੋਜ਼ਾ ਜਿਹੜਾ ਦਸ ਦਸ ਦਿਨਾਂ ਦੇ ਜਾਪਾਨ ਤੇ ਦੱਖਣੀ ਕੋਰੀਆ ਦੇ ਦੌਰੇ ਤੇ ਗਏ। ਉੱਥੋਂ ਦੀ ਜਿਹੜੀ ਸਨਅਤ ਨੇ ਸਨਅਤ ਨੂੰ ਇਹਨਾਂ ਪੰਜਾਬ ਵਿੱਚ ਨਿਵੇਸ਼ ਕਰਨ ਦਾ ਸੱਦਾ ਦਿੱਤਾ। ਅਗਸਤ ਤੇ ਸਤੰਬਰ ਦੇ ਮਹੀਨਿਆਂ ਦੌਰਾਨ ਪੰਜਾਬ ਵਿੱਚ ਕੀ ਭਾਰੀ ਹੜ੍ਹ ਆਏ, ਇਹਨਾਂ ਨੇ ਜਿਹੜੇ ਸਰਹੱਦੀ ਇਲਾਕੇ ਨੇ ਉੱਥੇ ਬਹੁਤ ਭਾਰੀ ਨੁਕਸਾਨ ਕੀਤਾ। ਨਵੰਬਰ ਵਿੱਚ ਪੰਜਾਬ ਵਿੱਚ ਵਿਧਾਨ ਸਭਾ ਨੇ ਆਪਣਾ ਵਿਸ਼ੇਸ਼ ਸੈਸ਼ਨ ਸੱਦਿਆ, ਉਸ ਨਾਲ ਉਸ ਵਿੱਚ ਕੀ ਸਰਬ ਸਰਬਸੰਮਤੀ ਨਾਲ ਮਤਾ ਪਾਸ ਕੀਤਾ ਗਿਆ ਤੇ ਪੰਜਾਬ ਸਰਕਾਰ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ ਨੂੰ ਕੀ ਪਵਿੱਤਰ ਸ਼ਹਿਰਾਂ ਸ਼ਹਿਰ ਐਲਾਨ ਦਿੱਤਾ। ਇੱਥੇ ਹੁਣ ਸ਼ਰਾਬ ਦੀ, ਮਾਸ ਮੀਟ ਦੀ ਜਿਹੜੀ ਵਿਕਰੀ ਤੇ ਕੀ ਹੈ ਪਾਬੰਦੀ ਲਗਾ ਦਿੱਤੀ ਗਈ। ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਜਿਹੜੀ ਸੈਨੇਟ ਹੈ ਉਹਨੂੰ ਭੰਗ ਕਰ ਦਿੱਤਾ ਸੀਗਾ, ਪਰੰਤੂ ਵਿਦਿਆਰਥੀਆਂ ਦੇ ਤਿੱਖੇ ਵਿਦਰੋਹ ਤੋਂ ਬਾਅਦ ਰਾਜਨੀਤਿਕ ਜਿਹੜੇ ਨੇਤਾ ਨੇ ਉਹ ਵੀ ਇਹ ਵਿਦਰੋਹ ਵਿੱਚ ਸ਼ਾਮਲ ਹੋਏ ਤੇ ਉਸ ਤੋਂ ਬਾਅਦ ਕੀ ਕੇਂਦਰ ਸਰਕਾਰ ਨੇ ਜਿਹੜਾ ਆਪਣਾ ਫੈਸਲਾ ਸੀ ਉਸ ਨੂੰ ਵਾਪਸ ਲੈ ਲਿਆ।
ਨਵੰਬਰ ਵਿੱਚ ਮਹਿਲਾ ਜਿਹੜਾ ਭਾਰਤੀ ਮਹਿਲਾ ਕ੍ਰਿਕਟਰ ਕ੍ਰਿਕਟਰ ਨੇ, ਉਹਨਾਂ ਨੇ ਪਹਿਲੀ ਵਾਰ ਮਹਿਲਾ ਕ੍ਰਿਕਟ ਵਿਸ਼ਵ ਕੱਪ ਜਿੱਤਿਆ। ਕਿਹੜੀ ਟੀਮ ਨੂੰ ਹਰਾਇਆ ਸੀਗਾ? ਸਾਊਥ ਅਫਰੀਕਾ ਨੂੰ, ਠੀਕ ਹੈ। ਸੈਮੀਫਾਈਨਲ ਵਿੱਚ ਆਸਟ੍ਰੇਲੀਆ ਨੂੰ ਹਰਾਇਆ ਸੀਗਾ, ਠੀਕ ਹੈ ਜੀ। ਕਿੱਥੇ ਹੋਇਆ ਸੀਗਾ ਇਹ? ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ ਨੇ ਆਪਣਾ ਸੌਵਾਂ ਮਿਸ਼ਨ ਪੁਲਾੜ ਵਿੱਚ ਭੇਜਿਆ, ਠੀਕ ਹੈ। ਜਿਹੜਾ ਸੌਵਾਂ ਮਿਸ਼ਨ ਹੈ, ਕਿਹੜਾ ਸੈਟੇਲਾਈਟ ਭੇਜਿਆ ਸੀਗਾ? ਨੈਵੀਗੇਸ਼ਨ ਸੈਟੇਲਾਈਟ ਭੇਜਿਆ ਸੀਗਾ G S L V, geo stationary launch vehicle ਨਾਲ, ਰੋਕਟ ਨਾਲ ਕੀ ਆਪਣਾ ਨੈਵੀਗੇਸ਼ਨ ਸੈਟੇਲਾਈਟ ਭੇਜਿਆ ਸੀ ਉਨੱਤੀ ਜਨਵਰੀ ਨੂੰ ਸ਼੍ਰੀ ਹਰੀਕੋਟਾ ਤੋਂ, ਜਿਹੜਾ ਇਹ ਇਸਰੋ ਦਾ ਸੌਵਾਂ ਮਿਸ਼ਨ ਸੀਗਾ। ਕੇਰਲ ਕੇਡਰ ਦੇ ਜਿਹੜੇ ਆਈ ਏ ਐਸ ਅਧਿਕਾਰੀ ਨੇ ਗਿਆਨੇਸ਼ ਕੁਮਾਰ, ਇਹਨਾਂ ਨੂੰ ਦੇਸ਼ ਦੇ ਛੱਬੀਵੇਂ ਮੁੱਖ ਚੋਣ ਕਮਿਸ਼ਨਰ ਵਜੋਂ ਕੀ ਇਹਨਾਂ ਨੂੰ ਇਹਨਾਂ ਨੇ ਅਹੁਦਾ ਸੰਭਾਲਿਆ ਹੈਗਾ। ਮਾਰਚ ਵਿੱਚ ਦੁਬਈ ਵਿੱਚ ਜਿਹੜਾ ਟਵੰਟੀ ਟਵੰਟੀ ਕ੍ਰਿਕਟਰ ਦੀ ਜਿਹੜੀ ਚੈਂਪੀਅਨਸ਼ਿਪ ਟਰਾਫੀ ਸੀਗੀ, ਉੱਥੇ ਭਾਰਤ ਨੇ ਨਿਊਜ਼ੀਲੈਂਡ ਨੂੰ ਹਰਾ ਕੇ ਇਹ ਚੈਂਪੀਅਨ ਟਰਾਫੀ ਜਿੱਤੀ ਸੀ। ਅਪ੍ਰੈਲ ਵਿੱਚ ਪਹਿਲਗਾਮ ਜਿਹੜਾ ਹਮਲਾ ਹੋਇਆ ਸੀਗਾ, ਉੱਥੇ ਲਗਭਗ ਛੱਬੀ ਵਿਅਕਤੀਆਂ ਨੂੰ ਕੀ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਜਿਹੜੀ ਭਾਰਤ ਸਰਕਾਰ ਨੇ ਇਹਨੇ ਆਪਰੇਸ਼ਨ ਸਿੰਦੂਰ ਚਲਾਇਆ ਸੀਗਾ ਤੇ ਪਾਕਿਸਤਾਨ ਤੇ ਅਟੈਕ ਕੀਤਾ ਸੀ। ਇਸੇ ਸਾਲ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਕੀ ਆਪਣੀ ਮਾੜੀ ਸਿਹਤ ਦਾ ਹਵਾਲਾ ਦਿੰਦੇ ਹੋਏ ਕੀ ਹੈ ਆਪਣੇ ਉਪ ਰਾਸ਼ਟਰਪਤੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਜੂਨ ਵਿੱਚ ਪੁਲਾੜ ਵਿੱਚ ਜਿਹੜੇ ਜਾਣ ਵਾਲੇ ਹੈ ਆਪਣੇ ਸ਼ੁਭਾਂਸ਼ੂ ਸ਼ੁਕਲਾ, ਠੀਕ ਹੈ, ਇਹਨਾਂ ਨੂੰ ਕੀ ਹੈ ਜਿਹੜਾ ਭਾਰਤ ਦਾ ਮਨੁੱਖ ਪੁਲਾੜ ਮਿਸ਼ਨ ਹੈ, ਠੀਕ ਹੈ, ਉਹਦੇ ਉਹਦੇ ਵਿੱਚ ਕੀ ਹੈ ਪੁਲਾੜ 'ਚ ਇਹਨਾਂ ਨੂੰ ਭੇਜਿਆ ਜਾਏਗਾ। ਸ਼ੁਭਾਂਸ਼ੂ ਸ਼ੁਕਲਾ ਨੇ ਜਿਹੜਾ ਐਗਜ਼ੀਅਮ ਫੋਰ ਮਿਸ਼ਨ ਸੀਗਾ, ਉਹਦੇ ਤਹਿਤ ਇੰਟਰਨੈਸ਼ਨਲ ਸਪੇਸ ਸਟੇਸ਼ਨ ਦਾ ਇਹਨਾਂ ਨੂੰ ਦੌਰਾ ਕਰਵਾਇਆ ਗਿਆ, ਉੱਥੋਂ ਦੀ ਜਿਹੜੀ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ, ਠੀਕ ਹੈ। ਅਗਸਤ ਵਿੱਚ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਨੂੰ ਜਿੰਨੇ ਵੀ ਅਵਾਰਾ ਕੁੱਤੇ ਨੇ ਉਹਨਾਂ ਨੂੰ ਅੱਠ ਹਫ਼ਤਿਆਂ ਦੇ ਅੰਦਰ ਅੰਦਰ ਕੀ ਸ਼ੈਲਟਰਾਂ ਵਿੱਚ ਪਹੁੰਚਾਉਣ ਦੇ ਕੀ ਹੁਕਮ ਦਿੱਤੇ। ਇਸ ਕਾਰਨ ਜਿਹੜੇ ਕੁੱਤਿਆਂ ਦੇ, ਜਾਨਵਰਾਂ ਦੇ ਹੱਕਾਂ ਦੇ ਜਿਹੜੇ ਲੋਕ ਹੈ ਉਹ ਸੜਕਾਂ 'ਤੇ ਉਤਰ ਆਏ ਤੇ ਉਹ ਇਸ ਦਾ ਵਿਰੋਧ ਕਰਨ ਲੱਗ ਪਏ ਤੇ ਇਸ ਮਗਰੋਂ ਉਹਨਾਂ ਨੇ ਅਪੀਲ ਪਾਈ। ਅਪੀਲ ਤੋਂ ਬਾਅਦ ਕੀ ਹੈ ਸੁਪਰੀਮ ਕੋਰਟ ਨੇ ਆਪਣੇ ਹੁਕਮਾਂ 'ਚ ਬਦਲਾਅ ਕਰਦੇ ਹੋਏ ਫਿਰ ਇੱਕ ਤੋਂ ਫਿਰ ਹੁਕਮ ਦਿੱਤਾ ਕਿ ਇਹਨਾਂ ਦੀ ਨਸਬੰਦੀ ਕੀਤੀ ਜਾਵੇ ਜਾਂ ਟੀਕਾਕਰਨ ਕੀਤਾ ਜਾਵੇ। ਜਿਹੜੀ ਭਾਰਤੀ ਚੋਣ ਕਮਿਸ਼ਨ ਵੱਲੋਂ SIR ਕੀਤੀ ਜਿਹੜੀ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਕੀਤੀ ਜਾ ਰਹੀ ਹੈ, ਇਸ ਇਸ 'ਤੇ ਕੀ ਦੋਸ਼ ਲਗਾਏ ਗਏ ਕਿ ਇਹ ਗਲਤ ਤਰੀਕੇ ਨਾਲ ਲੋਕਾਂ ਦੇ ਨਾਂ ਕੱਟੇ ਜਾ ਰਹੇ ਨੇ। ਰਾਹੁਲ ਗਾਂਧੀ ਨੇ ਵੋਟ ਚੋਰੀ ਦੇ ਜਿਹੜੇ ਇਲਜ਼ਾਮ ਵੀ ਭਾਜਪਾ 'ਤੇ ਲਗਾਏ। ਜੁਲਾਈ ਵਿੱਚ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ, ਉਹਨੇ ਭਾਰਤ ਤੋਂ ਜਿਹੜੇ ਅਮਰੀਕਾ ਨੂੰ ਹੁੰਦੀ ਹੈ ਦਰਾਮਦ ਹੁੰਦੀ ਹੈ ਉਹਦੇ 'ਤੇ ਕੀ ਪੱਚੀ ਫੀਸਦੀ ਟੈਰਿਫ ਲਗਾਉਣ ਦਾ ਐਲਾਨ ਕੀਤਾ, ਜਿਹੜਾ ਕਿ ਭਾਰਤ ਉੱਥੇ ਐਕਸਪੋਰਟ ਕਰਦਾ ਹੈ, ਉਹਦੇ 'ਤੇ ਅਮਰੀਕਾ ਨੇ ਪੱਚੀ ਪਰਸੈਂਟ ਟੈਰਿਫ ਲਗਾਉਣ ਦਾ ਐਲਾਨ ਕੀਤਾ। ਭਾਰਤੀ ਮਹਿਲਾ ਕ੍ਰਿਕਟ ਟੀਮ ਨੇ ਦੱਖਣੀ ਅਫਰੀਕਾ ਨੂੰ ਟੀਮ ਨੂੰ ਹਰਾ ਕੇ, ਠੀਕ ਹੈ, ਦੋ ਹਜ਼ਾਰ ਪੱਚੀ ਦਾ ਕਿਹੜਾ ਵਿਸ਼ਵ ਕੱਪ ਜਿੱਤਿਆ।
ਚੌਵੀ ਦਸੰਬਰ ਨੂੰ ਭਾਰਤੀ ਪੁਲਾੜ ਖੋਜ ਸੰਸਥਾ ਜਿਹੜੀ ਇਸਰੋ ਹੈ, ਉਹਨੇ ਹੁਣ ਤੱਕ ਦਾ ਜਿਹੜਾ ਸਭ ਤੋਂ ਭਾਰੀ ਉਪਗ੍ਰਹਿ ਉਹਨੂੰ ਉਸ ਦੇ ਪੰਧ ਵਿੱਚ ਪਹੁੰਚਾਇਆ। ਇਹ ਅਮਰੀਕਾ ਦਾ ਜਿਹੜਾ ਬਣਿਆ ਸੀਗਾ, ਕੀ ਨਾਂ ਸੀਗਾ, ਬਲੂ ਬਰਡ ਬਲਾਕ ਟੂ ਸੈਟੇਲਾਈਟ, ਉਸ ਨੂੰ ਪੁਲਾੜ ਵਿੱਚ ਪਹੁੰਚਾਇਆ। ਠੀਕ ਹੈ ਜੀ। ਹੋਰ ਬਸ ਚੱਲਦੇ ਹਾਂ ਅੱਗੇ। ਰੂਸ ਨੇ ਯੂਕਰੇਨ ਦੀ ਰਾਜਧਾਨੀ ਕੀਵ ਤੇ ਫਿਰ ਹਮਲਾ ਕੀਤਾ ਹੈ, ਵੀਹ ਤੋਂ ਵੱਧ ਕੀ ਉੱਥੇ ਜ਼ਖਮੀ ਹੋ ਗਏ ਨੇ। ਠੀਕ ਹੈ, ਯੂਕਰੇਨ ਇਹ ਕੀਵ, ਠੀਕ ਹੈ, ਯੂਕਰੇਨ ਦੀ ਰਾਜਧਾਨੀ ਹੈ ਕੀਵ। ਰਸ਼ੀਆ ਤੇ ਯੂਕਰੇਨ ਦੀ ਜਿਹੜੀ ਜੰਗ ਹੈ, ਠੀਕ ਹੈ। ਇਹ ਥੱਲੇ ਕੀ ਹੈ? ਬਲੈਕ ਸਾਗਰ ਹੈ, ਕਾਲਾ ਸਾਗਰ ਹੈ। ਯੂਕਰੇਨ ਨੂੰ ਕਿਹੜੇ ਦੇਸ਼ਾਂ ਦੀ ਹੱਦ ਲੱਗਦੀ? Belarus, Poland, Slovakia, Hungary, Romania, Moldova. ਠੀਕ ਹੈ ਜੀ, ਅੱਗੇ ਚੱਲਦੇ ਹਾਂ। ਥਾਈਲੈਂਡ ਤੇ ਕੰਬੋਡੀਆ ਕੀ ਆਪਸ ਵਿੱਚ ਇਹਨਾਂ ਦੀ ਜੰਗ ਚੱਲ ਰਹੀ ਸੀ, ਇਹਨਾਂ ਦੀ ਜ਼ਮੀਨ ਦਾ ਜਿਹੜਾ ਕੋਈ ਟੁਕੜੇ ਨੂੰ ਲੈ ਕੇ ਆਪਸੀ ਇਹਨਾਂ ਦੀ ਜੰਗ ਚੱਲ ਰਹੀ ਸੀ। ਇਹਨਾਂ ਅੱਗੇ ਹੁਣ ਕੀ ਹੈ, ਜੰਗਬੰਦੀ ਦਾ ਜਿਹੜਾ ਸਮਝੌਤਾ ਹੈ ਉਹਦੇ ਤੇ ਦਸਤਖਤ ਕੀਤੇ ਨੇ, ਆਪਸ ਵਿੱਚ ਲੜਨ ਦਾ ਨਾ ਲੜਨ ਦਾ ਸਮਝੌਤਾ ਕੀਤਾ ਹੈਗਾ। ਥਾਈਲੈਂਡ ਕਿੱਥੇ ਹੈ ਤੇ ਕੰਬੋਡੀਆ ਕਿੱਥੇ ਹੈ? ਭਾਰਤ ਹੈ, ਮਿਆਂਮਾਰ ਹੈ, ਇਹ ਰਿਹਾ ਥਾਈਲੈਂਡ, ਇਹ ਰਿਹਾ ਕੰਬੋਡੀਆ। ਇਹ ਆਪਣੇ ਕੰਬੋਡੀਆ, ਕੰਬੋਡੀਆ ਦੇ ਨਾਲ ਕਿਹੜਾ ਲੱਗਦਾ ਦੇਸ਼? ਵੀਅਤਨਾਮ, ਲਾਓਸ ਤੇ ਥਾਈਲੈਂਡ। ਥਾਈਲੈਂਡ ਦੇ ਨਾਲ ਕਿਹੜੇ ਦੇਸ਼ ਲੱਗਦੇ ਆ? ਮਿਆਂਮਾਰ, ਲਾਓਸ, ਵੀਅਤਨਾਮ। ਠੀਕ ਹੈ, ਅੱਗੇ ਚੱਲਦੇ ਹਾਂ ਜੀ। ਅੱਗੇ ਆ ਦੁਨੀਆ ਵਿੱਚ ਕੁਦਰਤੀ ਆਫਤਾਂ ਕਾਰਨ ਕੀ ਹੈ, ਇੱਕ ਸੌ ਵੀਹ ਅਰਬ ਡਾਲਰ ਦਾ ਨੁਕਸਾਨ ਹੋ ਗਿਆ। ਵਾਤਾਵਰਣ ਤਬਦੀਲੀ ਕਾਰਨ ਹੋਣ ਵਾਲੇ ਜਿਹੜੇ ਨੁਕਸਾਨ ਦਾ ਵਿਸ਼ਲੇਸ਼ਣ ਕਰਨ ਵਾਲੀ ਕੀ ਨਵੀਂ ਰਿਪੋਰਟ 'ਚ ਇਹ ਖੁਲਾਸਾ ਕੀਤਾ ਗਿਆ ਹੈ। ਇਹ ਨਵੀਂ ਰਿਪੋਰਟ ਕਿਹਨੇ ਜਾਰੀ ਕੀਤੀ ਹੈ? ਬਰਤਾਨੀਆ ਆਧਾਰਿਤ ਇੱਕ ਐਨ ਜੀ ਓ ਹੈ ਕ੍ਰਿਸਚੀਅਨ ਏਡ, ਉਹਨੇ ਕੀ ਆਪਣੀ ਰਿਪੋਰਟ 'ਚ ਕਿਹਾ ਹੈ, ਠੀਕ ਹੈ, ਜਿਹੜੀ ਦੁਨੀਆ ਵਿੱਚ ਕੁਦਰਤੀ ਆਫਤਾਂ ਕਾਰਨ ਕੀ ਹੈ ਇੱਕ ਸੌ ਵੀਹ ਅਰਬ ਡਾਲਰ ਦਾ ਨੁਕਸਾਨ ਹੋ ਗਿਆ ਹੈ। ਠੀਕ ਹੈ ਜੀ। Union Minister for Health and Family Welfare J P Nadda ਨੇ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਮੋਹਨ ਯਾਦਵ ਨਾਲ ਮਿਲ ਕੇ ਦੋ ਮੈਡੀਕਲ ਕਾਲਜ ਧਾਰ ਤੇ ਬੀਤਲ ਡਿਸਟ੍ਰਿਕਟ ਵਿੱਚ ਇਹਨਾਂ ਨੂੰ ਇਹਨਾਂ ਦਾ ਨੀਂਹ ਪੱਥਰ ਰੱਖਿਆ ਗਿਆ। ਇਹ ਪਹਿਲੇ ਅਜਿਹੇ ਕਾਲਜ ਹੋਣਗੇ ਜਿਹੜੇ ਕਿ ਇਹ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਜਿਹੜਾ ਮਾਡਲ ਹੈ ਉਹਦੇ ਅਧੀਨ ਇਹਨਾਂ ਨੂੰ ਡਿਵੈਲਪ ਕੀਤਾ ਜਾਏਗਾ। ਜਿਹੜਾ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਮਾਡਲ ਹੈ, ਇਹਦੇ ਅਧੀਨ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਪ੍ਰਾਈਵੇਟ ਦਾ ਹੋਏਗਾ ਤੇ ਜਿਹੜਾ ਨਿਗਰਾਨੀ ਹੈ ਉਹ ਸਰਕਾਰ ਕਰੇਗੀ। ਜਿਹੜਾ ਨੈਸ਼ਨਲ ਮੈਡੀਕਲ ਕਮਿਸ਼ਨ ਹੈ, ਇਹ ਮੈਡੀਕਲ ਕਾਲਜਾਂ ਵਾਸਤੇ ਕੀ ਸਟੈਂਡਰਡ ਸੈੱਟ ਕਰਦਾ ਹੈਗਾ। ਭਾਰਤ ਸਰਕਾਰ ਦਾ ਆਲ ਇੰਡੀਆ ਗੋਲ ਹੈ ਕਿ ਪਚੱਤਰ ਹਜ਼ਾਰ ਜਿਹੜੀ ਮੈਡੀਕਲ ਸੀਟਾਂ ਨੇ ਦੋ ਹਜ਼ਾਰ ਉਨੱਤੀ ਤੱਕ ਕੀ ਇਹਨਾਂ ਨੂੰ ਕ੍ਰੀਏਟ ਕਰਨਾ ਹੈਗਾ। ਜਿਹੜੀ ਟਾਈਗਰ ਦੀ ਸੈਂਸਸ ਹੈ, ਇਹ ਹਰ ਚਾਰ ਸਾਲ ਬਾਅਦ ਕੀਤੀ ਜਾਂਦੀ ਹੈ। ਪਹਿਲੀ ਸੈਂਸਸ ਕਦੋਂ ਕੀਤੀ ਗਈ ਸੀ? ਦੋ ਹਜ਼ਾਰ ਛੇ ਵਿੱਚ। ਉਸ ਸਮੇਂ ਟਾਈਗਰ ਦੀ ਗਿਣਤੀ ਕਿੰਨੀ ਸੀ? ਚੌਦਾਂ ਸੌ ਗਿਆਰਾਂ। ਦੋ ਹਜ਼ਾਰ ਲੇਟੈਸਟ ਜਿਹੜੀ ਕੀਤੀ ਗਈ ਦੋ ਹਜ਼ਾਰ ਬਾਈ ਚ ਕੀਤੀ ਗਈ ਹੈ, ਕਿੰਨੇ ਟਾਈਗਰਾਂ ਦੀ ਗਿਣਤੀ ਹੈ? ਛੱਤੀ ਸੌ ਬਿਆਸੀ। ਇਹ ਕੀ ਰਿਫਲੈਕਟ ਕਰਦਾ? ਹਰ ਸਾਲ ਕੀ ਹੈ ਐਨੂਅਲ ਗਰੋਥ ਹੋ ਰਹੀ ਹੈ ਛੇ ਪਰਸੈਂਟ ਦੀ ਦਰ ਨਾਲ। ਠੀਕ ਹੈ, ਭਾਰਤ ਵਿੱਚ ਕੀ ਹੈ ਅਪਰੋਕਸੀਮੇਟਲੀ ਪਚੱਤਰ ਪਰਸੈਂਟ ਜਿਹੜੇ ਦੁਨੀਆ ਦੇ ਟਾਈਗਰ ਨੇ, ਪਚੱਤਰ ਪਰਸੈਂਟ ਜਿਹੜੇ ਟਾਈਗਰ ਨੇ ਉਹ ਭਾਰਤ ਵਿੱਚ ਪਾਏ ਜਾਂਦੇ ਨੇ। ਜਿਹੜਾ ਸੈਂਟ ਪੀਟਰਸਬਰਗ ਡਿਕਲੇਰੇਸ਼ਨ ਸੀਗਾ, ਉਹ ਉਹਦਾ ਜਿਹੜਾ ਟੀਚਾ ਸੀਗਾ, ਟਾਰਗੇਟ ਸੀਗਾ, ਉੱਥੇ ਭਾਰਤ ਨੇ ਜਿਹੜਾ ਆਪਣਾ ਟੀਚਾ ਰੱਖਿਆ ਸੀ, ਜਿਹੜੀ ਇਹਦੀ ਟਾਈਗਰ ਦੀ ਪੋਪੂਲੇਸ਼ਨ ਹੈ ਇਸ ਨੂੰ ਦੋ ਹਜ਼ਾਰ ਛੇ ਦੀ ਜਿਹੜੀ ਬੇਸ ਲਾਈਨ ਚੌਦਾਂ ਸੌ ਗਿਆਰਾਂ ਉਸ ਤੋਂ ਕੀ ਇਹਨੂੰ ਡਬਲ ਕਰਨਾ, ਤੇ ਇਹਦਾ ਕੀ ਹੈ ਦੋ ਹਜ਼ਾਰ ਬਾਈ ਚ ਕੀ ਇਹ ਟੀਚਾ ਆਪਣਾ ਕੀ ਹੈ ਅਚੀਵ ਕਰ ਲਿਆ ਭਾਰਤ ਸਰਕਾਰ ਨੇ।
ਟੌਪ ਸਟੇਟਸ ਜਿੱਥੇ ਕਿ ਇਹ ਸਭ ਤੋਂ ਜ਼ਿਆਦਾ ਟਾਈਗਰ ਪਾਏ ਜਾਂਦੇ ਨੇ: ਮੱਧ ਪ੍ਰਦੇਸ਼ ਵਿੱਚ ਸੱਤ ਸੌ ਪਚਾਸੀ ਟਾਈਗਰ, ਕਰਨਾਟਕਾ 'ਚ ਪੰਜ ਸੌ ਤਰੇਹਠ, ਉੱਤਰਾਖੰਡ 'ਚ ਪੰਜ ਸੌ ਸੱਠ ਟਾਈਗਰ। ਲੀਡਿੰਗ ਟਾਈਗਰ ਰਿਜ਼ਰਵ ਕਿਹੜੀਆਂ ਕਿਹੜੀਆਂ ਨੇ ਜਿੱਥੇ ਟਾਈਗਰ ਜ਼ਿਆਦਾ ਪਾਏ ਜਾਂਦੇ ਨੇ? ਜਿਮ ਕਾਰਬੈਟ ਟਾਈਗਰ ਰਿਜ਼ਰਵ ਕਿੱਥੇ ਹੈ? ਉੱਤਰਾਖੰਡ ਵਿੱਚ। ਇੱਥੇ ਹਾਈਐਸਟ ਪੋਪੂਲੇਸ਼ਨ ਹੈ, ਦੋ ਸੌ ਸੱਠ ਟਾਈਗਰ ਹੈ, ਠੀਕ ਹੈ। ਬਾਂਦੀਪੁਰ ਟਾਈਗਰ ਰਿਜ਼ਰਵ ਇਹ ਕਿੱਥੇ ਹੈ? ਕਰਨਾਟਕਾ 'ਚ, ਇੱਕ ਸੌ ਪੰਜਾਹ ਟਾਈਗਰ ਨੇ, ਠੀਕ ਹੈ। ਨਾਗਰਹੋਲ ਕਰਨਾਟਕਾ 'ਚ ਇੱਕ ਸੌ ਇਕਤਾਲੀ ਟਾਈਗਰ ਨੇ। ਜਿੱਥੇ ਉਹ ਅਜਿਹੀਆਂ ਕਿਹੜੀਆਂ ਟਾਈਗਰ ਰਿਜ਼ਰਵ ਨੇ ਜਿੱਥੇ ਕੋਈ ਟਾਈਗਰ ਨਹੀਂ ਪਾਇਆ ਜਾਂਦਾ? ਬਕਸਾ ਵੈਸਟ ਬੰਗਾਲ 'ਚ, ਡੰਪਾ ਮਿਜ਼ੋਰਮ ਵਿੱਚ ਤੇ ਪਲਾਮੂ ਝਾਰਖੰਡ ਵਿੱਚ। ਜਿਹੜਾ ਟਾਈਗਰ ਹੈ, ਇਹਨੂੰ ਆਈਯੂਸੀਐਨ ਦੀ ਜਿਹੜੀ ਰੈੱਡ ਲਿਸਟ ਹੈ, ਉੱਥੇ ਇਹਨੂੰ ਅੰਡੇਂਜਰ ਕੈਟੇਗਰੀ 'ਚ ਰੱਖਿਆ ਗਿਆ। ਜਿਹੜਾ ਵਾਈਲਡ ਲਾਈਫ ਪ੍ਰੋਟੈਕਸ਼ਨ ਐਕਟ ਉੱਨੀ ਸੌ ਬਹੱਤਰ ਹੈ ਭਾਰਤ ਸਰਕਾਰ ਦਾ, ਉਹਦੇ 'ਚ ਇਹਨੂੰ ਸ਼ਡਿਊਲ ਇੱਕ ਤਹਿਤ ਕੀ ਹੈ, ਪ੍ਰੋਟੈਕਸ਼ਨ ਦਿੱਤੀ ਹੋਈ ਹੈ, ਜਿਹੜੀ ਕਿ ਹਾਈਐਸਟ ਪ੍ਰੋਟੈਕਸ਼ਨ ਹੁੰਦੀ ਹੈ, ਠੀਕ ਹੈ। ਜਿਹੜੀ ਸਾਈਟਸ ਹੈ, ਇਹਦੇ ਵਿੱਚ ਵੀ ਇਹਨੂੰ ਅਪੈਂਡਿਕਸ ਇੱਕ ਵਿੱਚ ਰੱਖਿਆ ਗਿਆ ਹੈ। ਜਿਹੜੀ ਨੈਸ਼ਨਲ ਟਾਈਗਰ ਕੰਜ਼ਰਵੇਸ਼ਨ ਅਥਾਰਟੀ ਹੈ, ਠੀਕ ਹੈ, ਇਹ ਇੱਕ ਸਟੈਚੂਟਰੀ ਬੋਡੀ ਹੈ, Ministry of Environment and Forest Climate Change ਅਧੀਨ, ਠੀਕ ਹੈ। ਇਹਨੂੰ ਦੋ ਹਜ਼ਾਰ ਪੰਜ 'ਚ ਬਣਾਇਆ ਗਿਆ ਸੀਗਾ। ਜਿਹੜਾ Wild Life Institute of India, ਇਹ provide technical backstopping for quadrennial census, ਠੀਕ ਹੈ। ਜਿਹੜਾ ਇਹ ਜਿਹੜੀ ਚਾਰ ਸਾਲਾਂ ਬਾਅਦ ਸੈਂਸਸ ਹੁੰਦੀ ਹੈ, ਇਹ ਕੌਣ ਕਰਵਾਉਂਦਾ ਹੈ? ਨੈਸ਼ਨਲ ਟਾਈਗਰ ਕੰਜ਼ਰਵੇਸ਼ਨ ਅਥਾਰਟੀ। ਕਿਹਦੀ ਹੈਲਪ ਨਾਲ? Wild life institute of India ਨਾਲ। ਕਿਹੜੀ ਟੈਕਨੋਲੋਜੀ ਜੀ ਯੂਜ਼ ਕੀਤੀ ਜਾਂਦੀ ਹੈ ਜਿਹੜਾ ਇਹਨਾਂ ਦੀ ਸੈਂਸਸ ਕੀਤੀ? ਐਮ ਸਟ੍ਰਿਪਸ, ਠੀਕ ਹੈ, Monitoring System for Tiger Intensive Protection and Ecological Status, ਠੀਕ ਹੈ। ਇਹ ਸੌਫਟਵੇਅਰ ਬੇਸਡ ਕੀ ਜੀਪੀਐਸ ਤੇ ਜਿਹੜੇ ਜੀ ਪੀ ਆਰ ਐਸ ਹੈ, ਇਹ ਇਹਨਾਂ ਨਾਲ ਕੀ ਲਗਾਏ ਜਾਂਦੇ ਨੇ, ਠੀਕ ਹੈ। ਜੰਗਲ ਵਿੱਚ ਜਗ੍ਹਾ ਜਗ੍ਹਾ ਲਗਾਏ ਜਾਂਦੇ ਨੇ, ਇਹਨਾਂ ਤੇ ਸਟਰੀਟ ਤੇ ਵੀ ਲਗਾਏ ਜਾਂਦੇ ਨੇ, ਤਾਂ ਜੋ ਇਹਨਾਂ ਦੀ ਜਿਹੜੀ ਗਿਣਤੀ ਹੈ ਉਹ ਸਹੀ ਤਰੀਕੇ ਨਾਲ ਐਕੂਰੇਟ ਕੀਤੀ ਜਾ ਸਕੇ। ਹੁਣ ਨਵੀਆਂ ਜਿਹੜੀਆਂ ਕੋਈ ਨਵੀਆਂ ਰੀਸੈਂਟ ਜਿਹੜੇ ਕੀ ਹੈ ਡਿਵੈਲਪਮੈਂਟ ਕੀ ਹੋਈਆਂ ਨੇ, ਠੀਕ ਹੈ। ਨਿਊ ਟਾਈਗਰ ਰਿਜ਼ਰਵ ਦੋ ਹਜ਼ਾਰ ਪੱਚੀ ਦੇ ਦੌਰਾਨ ਕੀ ਅਠਵੰਜਾ ਨਵੀਆਂ ਟਾਈਗਰ ਰਿਜ਼ਰਵ ਇੰਡੀਆ 'ਚ ਬਣਾਈਆਂ ਗਈਆਂ ਨੇ। ਸਭ ਤੋਂ ਜਿਹੜੀ ਲੇਟੈਸਟ ਐਡੀਸ਼ਨ ਕਿਹੜੀ? ਮਾਧਵ ਟਾਈਗਰ ਰਿਜ਼ਰਵ, ਠੀਕ ਹੈ। ਮਾਧਵ ਕਿੱਥੇ ਹੈ? ਮੱਧ ਪ੍ਰਦੇਸ਼ ਵਿੱਚ। ਸਾਲ ਦੋ ਹਜ਼ਾਰ ਤੇਈ 'ਚ ਭਾਰਤ ਸਰਕਾਰ ਨੇ ਇੰਟਰਨੈਸ਼ਨਲ ਬਿਗ ਕੈਟ ਅਲਾਇੰਸ, ਠੀਕ ਹੈ, ਇਹ ਜਿਹੜੇ ਸੈਵਨ ਮੇਜਰ ਬਿਗ ਕੈਟਸ ਨੇ, ਇਹਨਾਂ ਦੀ ਕੰਜ਼ਰਵੇਸ਼ਨ ਵਾਸਤੇ ਲਾਂਚ ਕੀਤਾ ਸੀਗਾ। Tiger, lion, leopard, snow leopard, puma, jaguar ਤੇ ਚੀਤਾ। ਜੀਓਗ੍ਰਾਫੀਕਲ ਟ੍ਰੈਂਡਸ ਕੀ ਨੇ? ਸ਼ਿਵਾਲਿਕ ਗੰਗੈਟਿਕ ਪਲੇਨ ਤੇ ਸੈਂਟਰਲ ਇੰਡੀਆ, ਜਿਹੜੇ ਸੈਂਟਰਲ ਇੰਡੀਆ, ਇੱਥੇ ਜਿਹੜੀ ਟਾਈਗਰ ਦੀ ਪੋਪੂਲੇਸ਼ਨ ਹੈ ਉਹ ਇਨਕਰੀਜ਼ ਹੋਈ ਹੈ। ਜਿਹੜੇ ਵੈਸਟਰਨ ਘਾਟ ਨੇ, ਇੱਥੇ ਕੀ ਹੈ, ਜਿਹੜੀ ਪੋਪੂਲੇਸ਼ਨ ਹੈ ਟਾਈਗਰ ਦੀ ਉਹ ਡਿਕਰੀਜ਼ ਹੋਈ ਹੈ। ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੇ ਰਾਸ਼ਟਰੀ ਪ੍ਰੇਰਨਾ ਸਥਲ ਲਖਨਊ, ਉੱਤਰ ਪ੍ਰਦੇਸ਼ ਵਿੱਚ ਇੱਥੇ ਇਨੋਗਰੇਟ ਕੀਤਾ ਹੈਗਾ। ਇਹ ਦੇਸ਼ ਦੇ ਜਿਹੜੇ ਮਰਹੂਮ ਪ੍ਰਧਾਨ ਮੰਤਰੀ ਨੇ ਅਟਲ ਬਿਹਾਰੀ ਵਾਜਪਾਈ, ਉਹਨਾਂ ਦੀ ਇੱਕ ਸੌ ਇੱਕਵੀਂ ਜਿਹੜੀ ਇੱਕਵੀਂ ਜਿਹੜੀ ਹੈ ਬਰਥ ਐਨਵਰਸਰੀ ਹੈ, ਉਹਦੇ ਉਹਦੇ ਅਵਸਰ ਤੇ ਇਹਨੂੰ ਪ੍ਰੇਰਨਾ ਸਥਲ ਨੂੰ ਕੀ ਹੈ, ਇਨੋਗਰੇਟ ਕੀਤਾ ਹੈ। ਜਿਹੜਾ ਪ੍ਰੇਰਨਾ ਸਥਲ ਹੈ, ਇਹ ਜਿਹੜੇ ਅਟਲ ਬਿਹਾਰੀ ਵਾਜਪਾਈ ਨੇ, ਉਹਨਾਂ ਦੀ ਲਾਈਫ ਆਈਡੀਆ ਤੇ ਵੈਲੂ ਵੈਲਿਊਜ਼ ਨੇ ਜਿਹੜੀ, ਉਹਨਾਂ ਨੂੰ ਡੈਡੀਕੇਟਡ ਹੈ।
National Aeronautics and Space Administration, NASA, ਇਹ ਅਮਰੀਕਾ ਦੀ ਇੱਕ ਸਪੇਸ ਏਜੰਸੀ ਹੈ। ਇਹਨੇ ਜਿਹੜਾ ਕੈਸਿਨੀ ਸਪੇਸ ਕਰਾਫਟ ਹੈ, ਇਹਦਾ ਜਿਹੜਾ ਡਾਟਾ ਹੈ, ਇਹਨੇ ਸੁਜੈਸਟ ਕੀਤਾ ਹੈ ਕਿ ਜਿਹੜੇ ਸੈਚਰਨ ਦਾ ਮੂਨ ਹੈ ਟਾਈਟਨ, ਉੱਥੇ ਜਿਹੜਾ ਉਹਦੇ ਸਬ ਸਰਫੇਸ ਤੇ ਓਸੀਨ ਨਹੀਂ ਹੈ, ਉੱਥੇ ਪਾਣੀ ਨਹੀਂ ਹੈ। ਪਹਿਲਾਂ ਇਹ ਮੰਨਿਆ ਜਾਂਦਾ ਸੀਗਾ ਕਿ ਉੱਥੇ ਪਾਣੀ ਹੈਗਾ, ਉਹਦੀ ਸਬ ਸਰਫੇਸ ਤੇ ਪਾਣੀ ਹੈ, ਪਰੰਤੂ ਹੁਣ ਇਹ ਉਹਨੇ ਉਹਦੇ ਡਾਟਾ ਤੋਂ ਪਤਾ ਲੱਗਿਆ ਕਿ ਉੱਥੇ ਪਾਣੀ ਨਹੀਂ ਹੈ। ਟਾਈਟਨ ਕੀ ਹੈ? ਲਾਰਜੈਸਟ ਮੂਨ ਹੈ ਸੈਚਰਨ ਦਾ, ਠੀਕ ਹੈ, ਤੇ ਸੈਕੰਡ ਲਾਰਜੈਸਟ ਹੈ ਸੋਲਰ ਸਿਸਟਮ ਵਿੱਚ ਆਫਟਰ ਗੈਨੀਮੇਡ। ਗੈਨੀਮੇਡ ਕਿਹਦਾ ਹੈ? ਕਿਹਦਾ ਮੂਨ ਹੈ? ਠੀਕ ਹੈ, ਕਿਹਦਾ ਉਪਗ੍ਰਹਿ ਹੈ? ਜਿਹੜਾ ਟਾਈਟਨ, ਇਹਨੂੰ ਡਿਸਕਵਰ ਕੀਤਾ ਗਿਆ ਸੀ ਡੱਚ ਐਸਟ੍ਰੋਮੇਟਰ ਐਸਟ੍ਰੋਨੋਮਰ ਕ੍ਰਿਸਚੀਅਨ ਹਾਈਜਨ ਦੁਆਰਾ, ਠੀਕ ਹੈ। ਇਹ ਕੀ ਹੈ? ਓਨਲੀ ਮੂਨ ਹੈ ਜਿਹਦਾ ਕੀ ਜਿਹੜਾ ਐਟਮੋਸਫੇਅਰ ਹੈ ਬਹੁਤ ਜ਼ਿਆਦਾ ਸੰਘਣਾ ਹੈ। ਇੱਥੇ ਕੀ ਜ਼ਿਆਦਾਤਰ ਕੀ ਨਾਈਟ੍ਰੋਜਨ ਹੈ ਤੇ ਕੁਛ ਮੀਥੇਨ ਪਾਈ ਜਾਂਦੀ ਹੈਗੀ ਇਹਦੇ ਐਟਮੋਸਫੇਅਰ ਵਿੱਚ। ਸੈਚਰਨ ਜਿਹੜਾ ਗ੍ਰਹਿ ਹੈ, ਠੀਕ ਹੈ, ਇਹਨੂੰ ਕੀ ਮੂਨ ਕਿੰਗ ਵੀ ਕਿਹਾ ਜਾਂਦਾ, ਕਿਉਂਕਿ ਇਹਦੇ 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 ਤੇ ਜਿਹੜੇ ਲਗਭਗ ਦੋ ਸੌ ਚੁਹੱਤਰ ਜਿਹੜੇ ਕੰਪਾਊਂਡ ਮੂਨ ਨੇ, ਇਹਦੇ ਉਪਗ੍ਰਹਿ ਨੇ, ਉਹ ਖੋਜੇ ਜਾ ਚੁੱਕੇ ਨੇ। Japan plans to conduct test mining of rare earth rich mud from the deep sea bed near Mina Minamitori Island. ਜਿਹੜਾ ਮਿਨਾਮਿਤੋਰੀ ਆਈਲੈਂਡ, ਇਹ ਜਾਪਾਨ ਦਾ ਆਈਲੈਂਡ ਹੈ। ਉੱਥੋਂ ਦੀ ਇਹ ਮਿੱਟੀ ਨੂੰ, ਉਹਦੀ ਮੱਡ ਨੂੰ ਟੈਸਟ ਕਰੇਗਾ ਤਾਂ ਜੋ ਉੱਥੇ ਜਿਹੜੇ ਰੇਅਰ ਅਰਥ ਮੈਟਲ ਨੇ ਉਹਨਾਂ ਨੂੰ ਖੋਜਿਆ ਜਾ ਸਕੇ। ਕਿੱਥੇ ਹੈ ਮਿਨਾਮਿਤੋਰੀ ਆਈਲੈਂਡ? ਜਿਹੜਾ ਮਿਨਾਮੀ, ਠੀਕ ਹੈ, ਇਹ ਜਾਪਾਨ ਦਾ ਆਈਲੈਂਡ ਹੈ। ਕਿੱਥੇ? ਪੈਸੀਫਿਕ ਓਸ਼ੀਨ ਵਿੱਚ ਹੈ, ਠੀਕ ਹੈ। ਭਾਰਤ ਨੇ ਪਹਿਲੀ ਵਾਰ ਕੀ ਆਪਣਾ ਨੈਸ਼ਨਲ ਵੈਪਨ ਡਾਟਾਬੇਸ ਕੀ ਇਹ ਇਹ ਲਾਂਚ ਕੀਤਾ ਹੈਗਾ। ਇਹਦੇ ਵਿੱਚ ਜਿਹੜੇ ਲੋਸਟ, ਜਿਹੜੇ ਗੁਆਚੇ ਹੋਏ, ਠੀਕ ਹੈ, ਜਾਂ ਲੂਟਡ, ਖੋਏ ਹੋਏ, ਕਿਸੇ ਤੋਂ ਚੋਰੀ ਕੀਤੇ ਹੋਏ ਜਾਂ ਕਿਸੇ ਤੋਂ ਰਿਕਵਰ ਕੀਤੇ ਜਿਹੜੇ ਫਾਇਰ ਆਰਮ ਨੇ, ਠੀਕ ਹੈ, ਮਤਲਬ ਬੰਦੂਕਾਂ ਨੇ, ਠੀਕ ਹੈ, ਅਸਲਾ ਹੈ, ਠੀਕ ਹੈ, ਇਹਨਾਂ ਦੇ ਇੱਕ ਡਾਟਾਬੇਸ ਤਿਆਰ ਕੀਤਾ ਜਾਏਗਾ, ਠੀਕ ਹੈ। ਇਹ ਡਾਟਾ ਕੀ ਹੈ, ਕਿਹਦੇ ਦੁਆਰਾ ਡਿਵੈਲਪ ਕੀਤਾ ਜਾਏਗਾ? ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਦੁਆਰਾ ਕੀ ਇਹ ਡਿਵੈਲਪ ਕੀਤਾ ਜਾਏਗਾ ਤਾਂ ਉਹਦੇ ਦੁਆਰਾ ਰੱਖਿਆ ਜਾਏਗਾ। ਇਹ ਡਾਟਾਬੇਸ ਵਿੱਚ ਜਿਹੜੇ ਸਰਕਾਰ ਦੇ ਜਿਹੜੇ ਹਥਿਆਰ ਨੇ, ਸਿਰਫ ਉਹਨਾਂ ਦਾ ਡਾਟਾ ਹੋਏਗਾ, ਠੀਕ ਹੈ। ਇਹ ਮਤਲਬ ਜਿਹੜਾ ਸਰਕਾਰ ਦੇ ਹਥਿਆਰ ਨੇ, ਕਿੰਨੇ ਲੁੱਟੇ ਗਏ, ਠੀਕ ਹੈ, ਕਿੰਨੇ ਕੀ ਹੈ ਗੁੰਮ ਗਏ ਤੇ ਕਿੰਨੇ ਕੀ ਆ ਕਿ ਰਿਕਵਰ ਹੋਏ, ਠੀਕ ਹੈ ਜੀ। ਇਹ ਇਨੀਸ਼ੀਏਟਿਵ ਜਿਹੜੀ ਐਂਟੀ ਟੈਰਰ ਕਾਨਫਰੰਸ ਦੋ ਹਜ਼ਾਰ ਪੱਚੀ ਹੋ ਰਹੀ ਹੈ, ਉਹਦੇ ਵਿੱਚ ਕੀ ਇਸ ਨੂੰ ਲਾਂਚ ਕੀਤਾ ਗਿਆ। ਧੰਨਵਾਦ ਜੀ, ਅੱਜ ਲਈ ਇੰਨਾ ਹੀ। ਮਿਲਦੇ ਹਾਂ ਕੱਲ੍ਹ ਨੂੰ ਨਵੀਆਂ ਖਬਰਾਂ ਨਾਲ।